ਕਿਹਾ ਦੇ ਤਾਂ ਦਿੰਦੇ, ਮੈਂ ਉਹਨਾਂ ਦਾ ਇਰਾਦਾ ਕੈਂਸਲ ਹੋ ਗਿਆ ਹੁਣ।
ਨਹੀਂ, ਉਹਦਾ ਫੋਨ ਅੱਜ ਵੀ ਹੁਣ ਵੀ ਆਇਆ ਥੋੜਾ ਘੰਟਾ।
ਨੇੜੇ ਜਿਹੇ ਹੋ ਜਾਓ ਦੋਨੇ ਜਣੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਯੰਗ ਫਾਰਮਰ ਚੈਨਲ ਤੇ ਤੁਸੀਂ ਲਾਈਵ ਨਾਲ ਜੁੜ ਚੁੱਕੇ ਹੋ ਤੇ ਆਪਣੇ ਨਾਲ ਲਾਈਵ ਦੇ ਵਿੱਚ ਅੱਜ ਹੋਣਗੇ ਬਾਈ ਗੁਰਜੀਤ ਸਿੰਘ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਡਾਕਟਰ ਰਾਜਵੀਰ ਸਿੰਘ।
ਸਤਿ ਸ੍ਰੀ ਅਕਾਲ ਜੀ।
ਇਹ ਬਾਈ ਵੀ ਬਹੁਤ ਕੁਛ ਆ, ਡਾਕਟਰ ਵੀ ਆ, ਫਾਰਮਰ ਵੀ ਆ ਤੇ ਸਰਕਾਰੀ ਅਫਸਰ ਵੀ ਆ। ਤੇ ਇੱਧਰ ਰਾਜਵੀਰ ਸਿੰਘ ਜੀ ਬਰਾੜ ਬਠਿੰਡੇ ਵਾਲੇ, ਇੱਧਰ ਬਾਈ ਬਿੱਲਾ
ਬਿੱਲਾ ਭਾਜੀ,
ਭਲਵਾਨ, ਬਿੱਲਾ ਭਲਵਾਨ।
ਖੋਖਰ ਵਾਲਾ,
ਇਹ ਤੂਤਾਂ ਵਾਲਿਆਂ ਨਾਲ ਖੇਡਦਾ ਰਿਹਾ ਮੁੰਡਾ।
ਕਬੱਡੀ ਦਾ ਬਾਈ ਬਹੁਤ ਤਕੜਾ ਖਿਡਾਰੀ ਰਿਹਾ ਬਾਈ। ਇਹਦੀ ਵੀ ਸ- ਕਹਾਣੀ ਸੁਣਾਵਾਂਗੇ ਤੁਹਾਨੂੰ ਕਦੇ।
ਬਾਜੇ ਤੋਂ ਬਾਜੇ ਤੋਂ ਇੱਕ ਹੱਥ ਨਹੀਂ ਫੜੀਦਾ ਸੀ ਬਈ ਇਹ।
ਮੱਲਣ ਵਾਲੇ ਤੋਂ ਮੱਲਣ ਵਾਲੇ ਬਾਜਰ ਵਰਗਾ ਨਾਲ ਖੇਡਦਾ ਰਿਹਾ ਬਈ, ਨਿੰਦਰ ਜੈਤੋ ਵਰਗਾ ਨਾਲ, ਸੁਖਬੀਰ ਸਰਾਵਾਂ ਦਾ ਵੀ ਬਰਾਬਰ ਦਾ ਖਿਡਾਰੀ ਰਿਹਾ ਇਹ।
ਹੂੰ ਇਹਨੂੰ ਬਾਈ ਨਵਾਂ ਬਿਜ਼ਨਸ ਤੋਰਤਾ ਇੱਥੇ, ਆਪਾਂ ਰੁਜ਼ਗਾਰ ਦੇਤਾ ਬੰਦੇ ਨੂੰ ਆਪਦੇ ਫਾਰਮ ਤੇ।
ਅੱਛਾ,
ਇੱਕ ਤਾਂ ਲੋਹੇ ਦੇ ਮੰਜੇ ਬਣਾਉਂਦਾ ਇਹ, ਤੇ ਇੱਕ ਬੱਕਰੀਆਂ ਵਾਲੀਆਂ ਖੁਰਨੀਆਂ।
ਠੀਕ ਹੈ। ਹੂੰ, ਠੀਕ ਹੈ, ਫਿਰ ਵੇਚਿਆ ਕਰੋਗੇ ਤੁਸੀਂ?
ਹਾਂ, ਇਹ ਨਹੀਂ ਵੇਚਣੀਆਂ, ਇਹਨੂੰ ਆਪਾਂ ਕੰਮ ਸਮਾਨ ਨਵਾਂ ਲਿਆਤਾ, ਇਹਦੀ ਮਦਦ ਕਰਤੀ ਪੂਰੀ।
ਠੀਕ ਹੈ ਬਾਈ।
ਤੇ ਮੈਨੂੰ ਐ ਫਾਇਦਾ ਹੋ
ਤਾਂ ਹੀ ਪਿੱਠ ਕਰਕੇ
ਹੈਂ,
ਗਿਆ, ਮੇਰੇ ਫਾਰਮ ਤੇ ਮੈਨੂੰ ਰਾਖੀ ਵਾਸਤੇ ਬੰਦਾ
ਤਾਂ ਹੀ ਪਿੱਠ ਕਰਕੇ ਬਹਿ ਗਏ ਤੇ ਨਹੀਂ।
ਇਧਰ ਮੂੰਹ ਤਾਂ ਕਰ ਬਿੱਲੇ, ਆਈ ਮਾੜਾ ਨੇੜੇ ਆ, ਇੱਥੇ ਆਇਆ।
ਮੈਨੂੰ ਆਏ ਆ ਫਾਰਮ ਤੇ। ਇਹ ਕਹਿੰਦਾ ਯਾਰ ਮੈਂ ਊਂ ਤਾਂ ਨਹੀਂ ਰਹਿੰਦਾ, ਕਹਿੰਦਾ ਮੈਂ ਗਾਂਹ ਵਧਣਾ ਚਾਹੁੰਦਾ, ਕਹਿੰਦਾ ਜੇ ਇੱਥੇ ਬੱਕਰੀਆਂ ਤੇ ਲੱਗ ਗਿਆ ਇੱਕ ਥਾਂ ਫਸ ਜੂੰਗਾ।
ਹੂੰ ਹੂੰ
ਕਹਿੰਦਾ ਮੈਂ ਗਾਂਹ, ਮੈਂ ਕਿਵੇਂ ਗਾਂਹ ਵਧੇਗਾ? ਕਹਿੰਦਾ ਮੈਂ ਐਂ ਕਰਕੇ ਲੱਗਣਾ ਕਿਤੇ ਲੋਹੇ ਦੇ ਆਹ ਕੰਮ ਕਰਨ, ਇਹਨੂੰ ਟਰਾਲੀਆਂ ਟਰੂਲੀਆਂ ਬਣਾਉਣੀਆਂ ਆਉਂਦੀਆਂ, ਤਗੜਾ ਕੰਮ ਆਉਂਦਾ ਇਹਨੂੰ, ਜੈਕ ਵਾਲੇ ਟਰਾਲੇ ਟਰਾਲੀਆਂ ਸਾਰਾ ਕੁਝ ਤਿਆਰ ਕਰ ਲੈਂਦਾ ਇਹ।
ਅੱਛਾ ਬਾਈ, ਘਰੇ ਜਾ ਕੇ ਵੈਲਡ ਕਰਦਿਆ ਕਰੇਗਾ?
ਹਾਂਜੀ ਹਾਂਜੀ।
ਨਹੀਂ ਨਹੀਂ, ਹਾਸੇ ਵਾਲੀ ਗੱਲ ਆ।
ਨਹੀਂ।
ਘਰੇ ਤਾਂ ਬਾਹਲਾ ਵੈਲਡ ਕਰਦਾ ਇਹ,
ਜਿਵੇਂ ਹੁਣ ਬੱਕਰੀਆਂ ਬੁੱਕਰਾਂ ਲੱਗੇ ਨੇ, ਆਹ ਲਵਾਉਣੀਆਂ ਜਾਲੀਆਂ ਜੂਲੀਆਂ,
ਲਾ ਲਿਆ ਕਰੂਗਾ।
ਹਾਂਜੀ ਹਾਂਜੀ।
ਉਹ ਚੀਜ਼ਾਂ ਪੜਦੀਆਂ ਪੁੜਦੀਆਂ।
ਲਾ ਦਿਆ ਕਰਾਂਗੇ ਬਈ।
ਠੀਕ ਹੈ ਬਾਈ,
ਵੈਲਡ ਲਿਆ ਕੇ ਦਿੱਤਾ ਨੂੰ ਡੱਬ ਵਾਲੀਆਂ ਪੂਰਾ ਟੌਪ ਦਾ।
ਠੀਕ ਹੈ ਜੀ,
ਤੇ ਆਪਾਂ ਨੂੰ ਚੱਲ ਬੰਦਾ ਇਹ ਕਹਿੰਦਾ ਮੈਂ ਊਂ ਤਾਂ ਰਹਿਣਾ ਨਹੀਂ, ਜੇ ਵੈਲਡ ਲਿਆ ਦੇਗਾ ਫਿਰ ਰਹਿ ਪਊਂਗਾ।
ਠੀਕ ਹੈ ਜੀ। ਬੰਦਾ ਫੱਕਰ ਆ ਬਈ, ਮਿਹਨਤੀ ਬਹੁਤ ਆ।
ਬੰਦਾ ਵਧੀਆ ਮਿਹਨਤੀ, ਨਸ਼ਾ ਪੱਤਾ ਕੋਈ ਨਹੀਂ, ਨਾ ਕੂਲ ਆਪਣਾ ਜਰਦਾ, ਨਾ ਬੀੜੀ, ਨਾ ਦਾਰੂ, ਕੁਛ ਨਹੀਂ।
ਠੰਡਾ ਤਾਂ ਬਹੁਤ ਪੀਂਦਾ ਹਨਾ।
ਹਾਂ, ਆਂਡੇ ਵੀ ਮਸਾਂ ਖਾਣ ਲਾਇਆ।
ਅੱਛਾ, ਕਿਉਂ?
ਉਹ ਵੀ ਨਹੀਂ ਖਾਂਦਾ ਬਈ।
ਹੂੰ, ਖਾਂਦਾ ਨਹੀਂ ਪ੍ਰੇਮ।
ਚੰਗੇ ਹੀ ਨਹੀਂ ਲੱਗਦਾ ਆਪਾਂ, ਦੁਸ਼ਟ ਪ੍ਰਾਣੀ ਨਹੀਂ ਆਪਾਂ ਯਾਰ।
ਸਹੀ ਆ, ਸਹੀ ਗੱਲ ਆ।
ਕਿਸੇ ਚੀਜ਼ ਨੂੰ ਮਾਰ ਕੇ ਖਾਣਾ।
ਸਹੀ ਆ,
ਤੇ ਇਹ ਇੱਧਰ ਹੈ ਦੋਸਤਾਂ ਦੇ ਰਾਜੇ ਹੀ ਆ।
ਸਹੀ ਗੱਲ ਆ।
ਵਾਹ।
ਚੱਲ ਯਾਰ ਕੋਈ ਮੁੱਦੇ ਦੀ ਗੱਲ।
ਤੇ ਬਾਈ ਅੱਜ ਆਪਾਂ ਨਾ ਟਾਈਟਲ ਦਿੱਤਾ ਹੈਗਾ ਵੀਡੀਓ ਨੂੰ ਵੀ ਜਿਹੜੀ ਤੁਹਾਨੂੰ ਕਹਾਣੀ ਦੱਸਣੀ ਆ, ਬਾਈ ਗੁਰਜੀਤ ਬੈਠਾ ਨਾ, ਸਬੱਬ ਬਣਿਆ ਵੀ ਜਦੋਂ ਰਾਜਵੀਰ ਨੇ ਬੱਕਰੀਆਂ ਦਾ ਕੰਮ ਸ਼ੁਰੂ ਕੀਤਾ ਸੀਗਾ ਉਦੋਂ ਵੀ ਸ਼ੌਂਕ ਕਿਵੇਂ ਬਣਿਆ ਸੀ ਤੇ ਪਹਿਲੀ ਬੱਕਰੀ ਰਾਜਵੀਰ ਲੈ ਕੇ ਆਈ ਬਾਈ ਗੁਰਜੀਤ ਤੋਂ। ਇਹ ਸਾਰੀ ਕਹਾਣੀ ਆਪਾਂ ਅੱਜ ਪੁੱਛਣੀ ਆ। ਰਾਜਵੀਰ, ਸ਼ੁਰੂ ਤੋਂ ਲੈ ਕੇ ਦੱਸੀ ਵੀ ਬਾਈ ਪਹਿਲੀ ਵਾਰ ਜਿਹੜਾ ਬੱਕਰੀਆਂ ਦਾ ਸ਼ੌਂਕ ਸੀਗਾ ਉਹ ਕਿੱਥੋਂ ਪਿਆ ਸੀਗਾ ਤੈਨੂੰ?
ਸ਼ੌਂਕ ਤਾਂ ਬਈ ਸੀਗਾ ਛੋਟੇ ਹੁੰਦੇ ਨੂੰ ਹੀ।
ਹਾਂਜੀ।
ਸਾਡੇ ਉਦੋਂ ਨਾ ਬਰਬਰੀ ਬੱਕਰੀ ਹੁੰਦੀ, ਪਰ ਉਹਦਾ ਐ ਨਹੀਂ ਪਤਾ ਹੁੰਦਾ ਸੀ, ਕਹਿੰਦੇ ਪਹਾੜੀ ਉਹ ਸਸਤੀ ਕਰਕੇ ਰੱਖੀ ਸੀਗੀ।
ਅੱਛਾ,
ਤੇ ਉਹ ਤੋਂ ਮੰਨ ਲਾ ਅਸੀਂ ਇੱਕ ਬੱਕਰੀ ਤੋਂ ਅਠਤਾਲੀ ਹਜ਼ਾਰ ਦਾ ਮਾਲ ਵੇਚਤਾ ਸੀਗਾ, ਪੱਚੀ ਪੱਚੀ ਸੌ ਦੇ ਮੇਮਣੇ ਵੇਚ ਦਿੰਦੇ ਹੁੰਦੇ ਸੀ ਉਹਦੇ।
ਠੀਕ ਆ। ਅੱਛਾ।
ਤੇ ਫਿਰ ਉਹ ਵਿੱਚ ਅਸੀਂ ਵੇਚਤੀ ਸੀਗੀ, ਅੱਠ ਦਸ ਸਾਲ ਗਾਇਬ ਰਿਹਾ ਉਹਦਾ।
ਅੱਛਾ।
ਮੰਨ ਲਾ ਬੱਕਰੀਆਂ ਬੁੱਕਰੀਆਂ ਦਾ ਧਿਆਨ ਹੀ ਹੈ ਨਹੀਂ ਸੀਗਾ। ਤੇ ਫਿਰ ਸੋਲਾਂ ਸਤਾਰਾਂ ਦੇ ਵਿੱਚ ਫਿਰ ਮੈਨੂੰ ਦੁਬਾਰੇ ਫੇਰ ਸ਼ੌਂਕ ਬਣ ਗਿਆ।
ਹੂੰ। ਅੱਛਾ।
ਮੈਂ ਵੀਡੀਓ ਵੂਡੀਓ ਵੇਖਦਾ ਹੁੰਦਾ ਸੀਗਾ ਉਦੋਂ, ਫੇਸਬੁੱਕ ਤੇ ਹੀ ਹੁੰਦਾ ਸੀ ਜ਼ਿਆਦਾ, YouTube ਤੇ।
ਐਲ ਦੀ ਲਾਣਾ ਚੱਲਿਆ ਚੱਲਿਆ ਸੀ ਹਨਾ?
ਹਾਂ, ਨਹੀਂ ਉਦੋਂ ਨਹੀਂ ਚੱਲਿਆ ਸੀਗਾ, ਉਦੋਂ ਪਹਿਲਾਂ ਦੀ ਗੱਲ ਆ, YouTube ਤੇ ਵੇਖ ਲੈਂਦੇ ਸੀਗੇ।
ਅੱਛਾ।
ਤੇ ਫਿਰ ਬਾਈ ਤੋਂ ਗੁਰਜੀਤ ਤੋਂ ਲਿਆ ਸੀ ਮੈਂ ਪੱਠ ਇਹ ਤੋਂ।
ਅੱਛਾ।
ਮੈਂ ਹੋਰ ਭਾਲਦਾ ਫਿਰਦਾ ਸੀਗਾ ਪੱਠਾ ਨਾ ਮੈਨੂੰ ਕੋਈ, ਉਦੋਂ ਗਰੁੱਪ ਜੇ ਬਣੇ ਬਣੇ ਸੀ WhatsApp ਵਾਲੇ, ਮੈਨੂੰ ਨਾ ਜਦੋਂ ਫਿਰ ਬਾਈ ਤੋਂ ਇਹ ਤੋਂ ਇਹਨੇ ਦਿੱਤੀ ਮੱਖੀ ਚੀਨੀ ਪੱਠ ਜਿਹੜੀ ਆਪਣੇ ਅੰਦਰ ਫਿਰਦੀ ਉਹ ਜੀ, ਤੇ ਸੀਗੀ ਪੰਜ ਛੇ ਮਹੀਨਿਆਂ ਦੀ, ਤੇ ਪੰਜ ਹਜ਼ਾਰ ਦੀ ਲਈ ਸੀ ਆਪਾਂ।
ਹੂੰ। ਹਾਂ। ਅੱਛਾ।
ਤੇ ਉਦੋਂ ਬਾਅਦ ਫਿਰ ਸ਼ੌਂਕ ਬਣ ਗਿਆ। ਉਦੋਂ ਬਾਅਦ ਮੈਂ ਸੋਲਾਂ ਕੇ ਸਤਾਰਾਂ 'ਚ ਮੈਂ ਭਰਤੀ ਹੋ ਗਿਆ ਸੀਗਾ।
ਠੀਕ ਹੈ।
ਹਾਂ, ਉਦੋਂ ਜੇ ਲਿਆਂਦੀ ਆ, ਐ ਨਹੀਂ ਪਤਾ ਸਤਾਰਾਂ 'ਚ ਲੈ ਕੇ ਆਈ ਕਿ ਸੋਲਾਂ 'ਚ ਲੈ ਕੇ ਆਇਆ ਸੀਗਾ।
ਭਰਤੀ ਹੋਇਆ ਹੋਇਆ ਸੀ ਤੂੰ ਉਦੋਂ?
ਹੋਇਆ ਸੀ ਬਾਈ ਭਰਤੀ?
ਹਾਂ, ਭਰਤੀ ਹੋਇਆ ਸੀ ਉਦੋਂ।
ਬਾਈ ਤੁਹਾਡੇ ਕੋਲੇ ਕਿਵੇਂ ਆਏ ਰਾਜਵੀਰ ਉਦੋਂ, ਯਾਦ ਆ ਗੱਲਬਾਤ ਕਿਵੇਂ ਮੰਗੀ ਤੁਹਾਡੇ ਤੋਂ ਪੱਠ?
ਭਰਤੀ ਹੋਇਆ ਸੀ ਜਦੋਂ ਲੈ ਕੇ ਆਇਆ। ਨਹੀਂ, ਫੋਨ ਕਰਕੇ ਹੀ ਇਹਨੇ ਪੁੱਛਿਆ ਸੀ, ਕਹਿੰਦਾ ਵੀ ਪੱਠ ਲੈਣੀ ਆ।
ਅੱਛਾ।
ਮੈਂ ਕਿਹਾ ਹਾਂ, ਮੈਂ ਕਿਹਾ ਪੱਠ ਹੈਗੀ ਮੱਖੀ ਚੀਨੀ ਚਿੱਟੀ, ਬਹੁਤ ਸੋਹਣੀ ਆ।
ਨਾ ਦੇਖੀ ਮੈਂ ਤਾਂ ਸੌਦਾ ਕਰ ਲਿਆ ਸੀ।
ਉਦੋਂ ਕਿੰਨੇ ਨਗ ਸੀ ਤੁਹਾਡੇ ਕੋਲੇ?
ਉਦੋਂ ਮੇਰੇ ਕੋਲੇ ਪੰਜ ਸੱਤ ਕੁ ਨਗ ਹੀ ਸੀਗੇ।
ਪੰਜ ਸੱਤ ਸੀ।
ਹਾਂ, ਪੰਜ ਸੱਤ ਕੁ ਨਗ ਸੀਗੇ ਤੇ ਜਗ੍ਹਾ ਵੀ ਥੋੜ੍ਹੀ ਸੀ ਉਦੋਂ ਤਾਂ, ਵੀ ਜਿਹੜਾ ਹੁਣ ਆਪਾਂ ਜਿੱਥੇ ਬਰਾਂਡਾ ਬਣਾਇਆ ਹੋਇਆ ਉਹ ਤੂੜੀ ਵਾਲਾ ਸੀਗਾ, ਤੇ ਉਹ ਜਿਹੜੀ ਜਿੱਥੇ ਹੁਣ ਖੁੱਲ੍ਹੇ ਫਿਰਦੇ ਹੁੰਦੇ ਵਿਹੜੇ 'ਚ, ਉਨੀ ਕੁ ਜਗ੍ਹਾ ਹੀ ਸੀਗੀ ਉਹ।
ਹਾਂ। ਅੱਛਾ। ਉਨੀ ਕੁ ਜਗ੍ਹਾ ਸੀ।
ਹਾਂ, ਉੱਥੇ ਬਸ ਸਫੈਦੇ ਦਾ ਇੱਕ ਡੰਡਾ ਜਿਹਾ ਵੱਢ ਕੇ ਮੁੱਢ ਜਿਹਾ, ਉਹਦੇ 'ਤੇ ਛੱਤ ਜਿਹੀ ਬਣਾਈ ਸੀ ਬਸ, ਥੱਲੇ ਬੁਰਜੀ ਲਾ ਕੇ।
ਅੱਛਾ। ਠੀਕ ਹੈ ਬਾਈ।
ਉਹਦੇ 'ਚ ਪੰਜ ਸੱਤ ਜਾਨਵਰ ਵਧੀਆ ਰਹਿੰਦੇ ਸੀਗੇ।
ਤੇ ਫਿਰ ਜਦੋਂ ਤੁਹਾਡੇ ਤੋਂ ਪੱਠ ਲਿਆਇਆ ਸੀ ਬਈ, ਉਦੋਂ ਕਾਉਂਦਾ ਵੀ ਹੋਊਗਾ ਵੀ ਕੀ ਦੇ ਕੇ ਖਾਣ ਨੂੰ ਕੀ ਹੈ, ਨਵਾਂ ਬੰਦਾ
ਨਹੀਂ
ਸਾਡੇ ਸੀਗੇ ਬੰਦੇ, ਮੇਰਾ
ਪੁੱਛਦਾ।
ਨਹੀਂ, ਅਕਾਇਆ ਨਹੀਂ ਗਾ,
ਚਾਚਾ ਤੇ ਮੇਰਾ ਡੈਡੀ, ਤੇ
ਅੱਛਾ।
ਅਕਾਇਆ ਨਹੀਂ ਗਾ ਇਹਨੇ।
ਬੱਕਰੀ ਬਹੁਤ ਸਾਂਭੀ ਉਹਨਾਂ ਨੇ ਬਈ।
ਹੂੰ।
ਹੂੰ।
ਤੇ ਬੱਕਰੀ ਅੱਜ ਵੀ ਹੈਗੀ, ਅੱਜ ਉਹ ਬਾਈ ਕੰਗ ਦੇ ਫਾਰਮ ਤੇ ਆ, ਮੈਂ ਉਦੋਂ ਸਾਰੀਆਂ ਬੱਕਰੀਆਂ 'ਚ ਦੇਤੀ ਸੀਗੀ।
ਅੱਛਾ।
ਉਦੋਂ ਐ ਨਾ, ਉਦੋਂ ਬੱਕਰੀ ਇੱਕ ਸੀ ਇਹਦੇ ਕੋਲੇ, ਪੱਠ ਜਿਹੜੀ ਲੈ ਕੇ ਆਇਆ, ਤੇ ਕੱਲੀ ਕਰਕੇ ਇਹਨਾਂ ਨੇ ਫੁੱਲ ਸਾਂਭ ਸੰਭਾਈ ਕਰੀ ਉਹਦੀ।
ਹੂੰ।
ਫਿਰ ਜਦੋਂ ਪਹਿਲੀ ਵਾਰ ਕ੍ਰਾਸ ਕਰਾਈ
ਠੀਕ।
ਹਾਂ, ਬੱਚੇ ਵੀ ਵਧੀਆ।
ਗਏ ਅਸੀਂ ਸੁਖਜਿੰਦਰ ਬਾਈ ਕੋਲੇ,
ਪੱਠ ਵੀ ਪੱਠ ਹੀ
ਹਾਂ।
ਉਦੋਂ ਉਹਨੇ ਕਾਲਾ ਬੱਕਰਾ ਦਾ ਡੱਬਾ ਤਾਂ ਨਹੀਂ ਛੱਡਿਆ, ਕਹਿੰਦਾ ਇਹ ਛੋਟਾ ਹੈ।
ਦਿੱਤੀ ਸੀ ਉਹਨੇ ਨਾ।
ਉਹਦੇ ਕੋਲ ਚਿੱਟਾ ਬੱਕਰਾ ਸੀ, ਉਦੋਂ ਚਿੱਟਿਆਂ ਦਾ ਰਿਵਾਜ ਬਾਹਲਾ ਹੁੰਦਾ ਸੀ। ਉਦੋਂ
ਹਾਂ।
ਹਾਂ, ਚਿੱਟਾ ਸੀ।
ਬਾਈ ਗੁਰਜੀਤ ਵੀ ਬੱਕਰੀ ਕਰਾ ਕੇ ਲਿਆਈ ਉਹ ਤੋਂ। ਅਸੀਂ ਉਦੋਂ ਦੇ ਕੇ ਆਏ ਦੋ ਹਜ਼ਾਰ ਰੁਪਈਆ ਫੀਸ।
ਹੂੰ। ਠੀਕ ਆ।
ਤੇ ਉਦੋਂ ਬੜਾ ਚਾਅ ਯਾਰ ਬਈ ਕਦੋਂ ਸੂਗੀ, ਚਿੱਟੇ ਬੱਕਰੇ ਤੋਂ ਲਵਾਈਏ, ਚਿੱਟੇ ਤੋਂ ਲਵਾਈਏ। ਤੇ ਪਰ ਉਹ ਮੇਮ ਨੇ ਹੋਰ ਹੀ ਦੇ ਦਿੱਤੀ।
ਅੱਛਾ। <laughs>
ਉਹ ਬਹੁਤ ਹੱਸੇ ਸੀ, ਕਹਿੰਦੇ ਗਰ
ਹਾਂ,
ਹਾਂ।
ਉਹ ਯਾਰ ਗਰੜ ਪੱਖ ਗਰੜ ਪੱਖ ਜੇ ਦੇ ਗਈ ਹੈਗੇ।
ਚਿੱਟਾ ਨਹੀਂ। ਫਿਰ ਹੁਣ ਉਹ ਕਹਿ ਕੇ ਬੱਕਰਾ ਹੀ ਵਿਕਾਤਾ ਸੀਗਾ ਬਈ ਰਿਜ਼ਲਟ ਤਾਂ ਹੈ ਨਹੀਂ ਇਹਦਾ ਯਾਰ, ਬੱਕਰਾ ਚਿੱਟਾ ਇਹ।
ਹਾਂ,
ਵੇਚਤਾ ਹੀ ਬੱਚਾ, ਹਾਂ।
ਹਾਂ, ਉਹ ਇੱਕ ਤਾਂ ਨਾ ਉਹ ਪੱਠ ਚੰਗੀ ਦਿੱਤੀ, ਇੱਕ ਤਾਂ ਨਾਗਰੀ ਲਾਲ ਨਾਗਰੀ ਦਿੱਤੀ, ਇੱਕ ਹੋਰ ਹੀ ਆਹ ਮਿੱਟੀ ਰੰਗੀ ਦੇ ਦਿੱਤੀ, ਕਸਮੈਲੀ
ਹੂੰ।
ਮਿੱਟੀ ਰੰਗੇ ਆ ਦਿੰਦੇ, ਮਿੱਟੀ ਰੰਗੇ ਜੇ ਬੱਚੇ ਦਿੰਦਾ ਸੀ ਉਹ।
ਜੀ।
ਠੀਕ।
ਹਾਂ, ਤੇ ਉਹ ਫਿਰ ਮੈਂ ਵੇਚਤੀਆਂ ਸੀ ਪੱਠ ਬਹੁਤ।
ਉਦੋਂ ਬਾਈ ਸੁਖਜਿੰਦਰ ਕੋਲ ਹੀ ਬੱਕਰਾ ਹੁੰਦਾ ਸੀ ਜਾਂ ਇਹਨਾਂ ਕੋਲ ਦੁੱਧ ਵਾਲਿਆਂ ਕੋਲ ਹੁੰਦਾ ਸੀ ਹਨਾ?
ਹਾਂ, ਉਹ ਅਸੀਂ ਪੂਰੇ ਚਾਅ 'ਚ ਗਏ ਸੀ, ਇਹ ਵੀ ਚਾਅ 'ਚ ਗਿਆ ਵੀ ਚੱਲ ਯਾਰ ਚਿੱਟਾ ਬੱਕਰਾ ਵੀ ਸੋਹਣੇ ਬੱਚੇ ਆਉਣਗੇ।
ਲਾਲ ਡੱਬਾ ਜਿਹਾ।
ਉਦੋਂ ਰੋਡਾਂ ਵਾਲਿਆਂ ਦੀ ਬਈ ਚੜਾਈ ਹੁੰਦੀ ਸੀ ਪੂਰੀ ਚਿੱਟੇ
ਹੂੰ।
ਹਾਂ, ਉਹਨਾਂ ਦੀ ਚੜਾਈ ਸੀ।
ਬੱਕਰਿਆਂ ਦੀ, ਤੇ ਸਾਨੂੰ ਆਏ ਸੀ ਆਪਣੇ ਏਰੀਏ 'ਚ ਬੱਕਰਾ ਹੈ।
ਹੂੰ।
ਹੂੰ
ਤੇ ਮੇਰਾ ਚਾਚਾ ਆਖੇ ਵੀ ਉੱਥੇ ਬਈ ਯਾਰ ਉਹ ਕਾਲਾ ਡੱਬਾ ਛੱਡ ਦੇ ਹੁਣ, ਕਿਉਂਕਿ ਸਾਡੇ ਬੰਦਿਆਂ ਨੂੰ ਪਰਖ ਸੀਗੀ।
ਹਾਂ। <laughs>
ਹੂੰ।
ਤੇ ਮੈਂ ਵੀ ਫੋਨ ਤੇ ਉਹਨੂੰ ਕਰੀ ਜਾਵਾਂ, ਮੈਂ ਕਿਹਾ ਐਵੇਂ ਨਾ ਤੂੰ ਕਾਲੇ ਡੱਬੇ ਤੋਂ ਲਵਾਈ, ਚਿੱਟੇ ਤੋਂ ਲਵਾਉਣੀ ਆ ਆਪਾਂ, ਚਿੱਟੇ ਦੀ ਲਵਾਉਣੀ ਹੈ।
ਅੱਛਾ।
ਤੇ ਉਹਨੇ ਕਾਲਾ ਡੱਬਾ ਛੱਡਿਆ ਨਹੀਂ, ਚਿੱਟੇ ਤੋਂ ਲਵਾ ਲਈ। ਪਰ ਉਦੋਂ ਮੁੜ ਕੇ ਪਰ ਦੁੱਧ ਬਹੁਤ ਸੀ ਪੱਠ ਹੇਠਾਂ ਇਹਦੇ ਹੇਠਾਂ, ਤੇ ਫਿਰ ਤਾਂ ਉਦੋਂ ਬਾਅਦ ਆਪਣੇ ਆਪ ਦੀ ਫਿਰ ਤਾਂ ਮੈਂ ਕੰਮ ਵਧਾ ਲਿਆ ਸੀਗਾ।
ਹੂੰ।
ਉਦੋਂ ਬਾਅਦ ਤਾਂ ਮੇਰਾ ਜਦੋਂ ਪਤਾ ਲੱਗ ਗਿਆ ਵੀ ਵਧੀਆ ਸੂੰਦੀਆਂ ਖਾਂਦੀਆਂ ਇਹ, ਤੇ ਸ਼ੌਂਕ ਜਿਹਾ ਬਣ ਗਿਆ।
ਹਾਂ।
ਤੇ ਸੇਵਾ ਬਹੁਤ ਹੁੰਦੀ ਸੀ ਉਦੋਂ ਸਾਡੇ ਘਰੇ ਬੱਕਰੀਆਂ ਦੀ।
ਠੀਕ ਹੈ।
ਉਦੋਂ ਇਕੱਠੇ ਸੀਗੇ ਮੇਰਾ ਚਾਚਾ ਤੇ ਮੇਰਾ ਡੈਡੀ, ਤੇ ਉਨੀਆਂ ਹੀ ਮੱਝਾਂ ਨੂੰ ਨਹੀਂ ਪੱਠੇ ਪਾਉਂਦੇ ਜਿੰਨੇ ਦੋ ਚਾਰ ਬੱਕਰੀਆਂ ਹੁੰਦੀਆਂ ਸੀ ਉਹਨਾਂ ਨੂੰ ਪਾਈ ਜਾਂਦੇ।
ਹੂੰ। ਉਦੋਂ ਲਿਆਂਦੀਆਂ ਸੀ ਲੱਖੇ ਤੋਂ ਜਿਹੜੀਆਂ ਹਨਾ, ਉਹ ਵੀ ਬੱਕਰੀਆਂ ਬਹੁਤ ਵੱਡੀਆਂ ਸੀ।
ਹਾਂ, ਉਦੋਂ ਤਾਂ ਮੈਂ ਪੂਰੇ ਹੀ ਵਪਾਰ ਕਰਨ ਲੱਗ ਗਿਆ ਸੀ।
ਹੂੰ।
ਉਹ ਬਾਹਰ ਦੇਤੀਆਂ ਸੀ, ਉਹ ਸੂਈਆਂ ਹੀ ਨਹੀਂ।
<laughs>
ਇੱਕ ਲਾਲ ਡੱਬੀ ਸੀ, ਇੱਕ ਕਾਲੀ ਡੱਬੀ।
ਆ ਆ ਸਵਿਫਟ ਤੇ ਜਾਂਦੀਆਂ ਹੁੰਦੀਆਂ ਸੀ ਹਿਮਾਚਲ ਨੂੰ।
ਹਾਂ, ਬੜੀਆਂ
ਹਾਂ।
ਆ ਸਵਿਫਟ ਦੇ ਵਿੱਚ ਲੱਦ ਲੈਣੀ
ਤਾਂ ਇਹ ਤੋਂ ਬੱਕਰਾ ਲੈ ਕੇ ਛੱਡ ਕੇ ਆਏ ਸੀ।
ਰਾਜਪੁਰੇ ਤੋਂ ਹੈਂ।
ਬੱਕਰਾ।
ਫੇਰ ਤਾਂ ਯਾਰ ਮਹਾਰਾਸ਼ਟਰ ਦੇ ਕਿਹੜੇ ਜ਼ਿਲ੍ਹੇ 'ਚ ਮੈਂ ਬੱਕਰੀਆਂ ਨਹੀਂ ਭੇਜੀਆਂ।
ਹੂੰ।
ਹੁਸ਼ਿਆਰਪੁਰ ਅਸੀਂ ਛੱਡ ਕੇ ਬੱਕਰਾ ਇੱਕ।
ਉਦੋਂ ਨਾ ਬਈ ਮਾਲ ਹੁੰਦਾ ਸੀ ਬਾਹਲਾ, ਤੇ ਉਦੋਂ ਕਾਲੀ ਬੱਕਰੀ ਦੀ ਡਿਮਾਂਡ ਬਾਹਲੀ ਆਈ ਸੀ ਚਿੱਟਿਆਂ ਤੋਂ ਬਾਅਦ।
ਹੂੰ। ਹਾਂ।
ਤੇ ਮੈਂ ਜਿਹੜੇ ਗਰੁੱਪ 'ਚ ਕਾਲੀ ਬੱਕਰੀ ਕਿਸੇ ਨੇ ਪਾ ਦੇਣੀ, ਮੈਂ ਮੂੰਹ ਮੰਗੇ ਪੈਸੇ ਦੇ ਕੇ ਮੈਂ ਬਾਹਰ ਬੜੀਆਂ ਬੱਕਰੀਆਂ ਚੜਾਈਆਂ। ਤੇ ਟਰਾਂਸਪੋਰਟ 'ਚ ਘਾਟੇ ਵੀ ਬਹੁਤ ਪਏ, ਮਾਰ ਵੀ ਦਿੰਦੇ ਸੀ ਜਾਣ ਕੇ ਵੀ ਬੰਦੇ ਮਾਰਨੇ ਵੀ ਇਹਦਾ ਕੰਮ ਡਾਊਨ ਕਰੀਏ, ਕਿਉਂਕਿ ਮੈਂ ਸੀਗਾ ਨੌਕਰੀ ਪੇਸ਼ੇ ਵਾਲਾ, ਮੈਥੋਂ ਟਰਾਂਸਪੋਰਟ ਨਹੀਂ ਹੁੰਦੀ ਸੀਗੀ।
ਹੂੰ। ਹੂੰ।
ਤੇ ਹਜੇ ਵੀ ਬੰਦੇ ਆਪਾਂ ਤੋਂ ਮਾਲ ਮੰਗਦੇ ਆ, ਉਹ ਚਾਰ ਪੰਜ ਸਾਲ ਹੋ ਗਏ ਕੰਮ ਛੱਡੇ ਨੂੰ।
ਟਰਾਂਸਪੋਰਟ ਤਾਂ ਬਈ ਯਾਰ ਰੀੜ੍ਹ ਦੀ ਹੱਡੀ ਹੈ ਵਪਾਰ ਦੀ ਹਨਾ, ਟਰਾਂਸਪੋਰਟ ਤੋਂ ਬਿਨਾਂ ਤਾਂ ਵਪਾਰ ਹੁੰਦਾ ਹੀ ਨਹੀਂ।
ਹਾਂ, ਟ੍ਰੇਨਾਂ ਤੇ ਸਹੀ ਸੀ, ਟ੍ਰੇਨਾਂ ਦਾ ਆਪਾਂ ਨੂੰ ਭੇਦ ਨਹੀਂ ਸੀ ਬਾਈ ਉਦੋਂ, ਹੁਣ ਤਾਂ ਚੱਲ ਭੇਦ ਆ ਸਾਰਾ।
ਹੂੰ।
ਤੇ ਫਿਰ ਹੁਣ ਬਾਈ ਇੱਥੇ ਡਿਮਾਂਡ ਬਹੁਤ ਆ, ਬਾਹਰਲਾ ਬੰਦਾ ਰੇਟ ਨਹੀਂ ਲਾਉਂਦਾ। ਉਦੋਂ ਉਹਨਾਂ ਨੇ ਅੱਸੀ ਅੱਸੀ ਹਜ਼ਾਰ ਲੱਖ ਲੱਖ ਵਾਲੀ ਬੱਕਰੀ ਵੀ ਲਈ ਆ ਆਪਣੇ ਤੋਂ।
ਨਹੀਂ ਲਾਉਂਦਾ। ਹੂੰ।
ਤੇ ਹੁਣ ਇੱਥੇ ਆਪਣੇ ਬੰਦੇ ਰੇਟ ਵਧੀਆ ਭਰਦੇ, ਤਾਂ ਕਿ ਬਾਹਰਲੇ ਹੁਣ ਪੂਛਾਂ ਮਰੋੜਨ ਲੱਗ ਗਏ, ਮਾੜੀ ਬੱਕਰੀ ਲੈਂਦੇ ਆ, ਉਹ ਮਾੜਾ ਰੇਟ ਹੁੰਦਾ ਉਹਦਾ, ਉਹ ਆਪਾਂ ਕੰਮ ਛੱਡਤਾ। ਹੁਣ ਜਿਹੜੇ ਆਪਣੇ ਪੱਕੇ ਬੰਦੇ ਆ, ਜਿਹੜੇ ਜਿਵੇਂ ਕੁਰਬਾਨੀ ਤੇ ਕੋਈ ਬੱਕਰਾ ਚੰਗਾ ਲੈਣਾ ਹੁੰਦਾ ਕਿਸੇ ਨੇ, ਤੇ ਉਹਨਾਂ ਨੂੰ ਆਪਾਂ ਭੇਜ ਦਿੰਦੇ।
ਹੂੰ।
ਜੇ ਚੰਗੀ ਬੱਕਰੀ ਲੈਣੀ ਹੁੰਦੀ ਆ ਉਹ ਮੰਗ ਲੈਂਦੇ ਆ, ਕੋਈ ਸਾਲ ਚ ਇੱਕ ਅੱਧੀ, ਉਹਨਾਂ ਨੂੰ ਮੈਂ ਭੇਜ ਦਿੰਦਾ ਹੁੰਦਾ। ਤੇ ਦੂਜਾ ਆਪਣਾ ਹੁਣ ਇੱਥੇ ਵਧੀਆ ਕੰਮ ਆ ਬਈ ਆਪਣਾ।
ਠੀਕ। ਬਾਈ ਗੁਰਜੀਤ, ਜਿਵੇਂ ਰਾਜਵੀਰ ਨੇ ਤੁਹਾਡੇ ਤੋਂ ਪੱਠ ਲਈ, ਹੋਰ ਵੀ ਬਹੁਤ ਬੰਦੇ ਆ ਹਨਾ ਜਿਹੜੇ ਤੁਹਾਡੇ ਤੋਂ ਜਾਨਵਰ ਲਿਆ ਲਿਜਾ ਕੇ ਮੰਨ ਲਓ ਸ਼ੌਂਕ ਕੀਤਾ ਜਿਹੜੇ ਬੰਦਿਆਂ ਨੇ, ਬਾਹਲੇ ਜਣਿਆਂ ਨੂੰ ਮੈਨੂੰ ਲੱਗਦਾ ਵੀ ਸਿੱਧਾ ਪਿਆ ਕੰਮ, ਕੋਈ ਐਂ ਫੇਲ ਨਹੀਂ ਹੋਇਆ ਹਨਾ, ਜਿਵੇਂ ਤੁਹਾਡੇ ਰਿਸ਼ਤੇਦਾਰ ਵੀ ਆਪਣੇ ਆਸੇ ਪਾਸੇ ਆ ਹਨਾ।
ਹੂੰ। ਹਾਂਜੀ, ਸਹੀ। ਹਾਂਜੀ।
ਤੇ ਹੁਣ ਤੱਕ ਕਿੰਨੇ ਕੁ ਬੰਦੇ ਤੁਹਾਡੇ ਤੋਂ ਇੰਨੇ, ਮਤਲਬ ਦਸ ਕੁ ਸਾਲ ਹੋ ਗਏ ਹੋਣਗੇ ਤੁਹਾਨੂੰ ਕੰਮ ਕਰਦਿਆਂ ਨੂੰ, ਬਹੁਤ ਲੈ ਕੇ ਗਏ ਆ।
ਬਹੁਤ ਬੰਦੇ ਲੈ ਕੇ ਗਏ ਬਈ। ਹਾਂ, ਆਪਾਂ ਖੋਟੀ ਚੀਜ਼ ਦਿੱਤੀ ਨਹੀਂ ਕਿਸੇ ਨੂੰ, ਵਧੀਆ ਬੱਚੇ ਦਿੱਤੇ ਚੰਗੇ
ਹਾਂਜੀ।
ਇੱਕ ਤਾਂ ਰੇਟ ਸਹੀ ਹੁੰਦਾ ਬਾਈ ਦਾ ਹੁਣ ਵੀ
ਗਰੋਥ ਵਾਲੇ। ਬੱਚਾ ਨਹੀਂ ਦਿੱਤਾ ਹੈਗਾ, ਸਹੀ ਵਧੀਆ ਬੱਚਾ, ਨਸਲ ਵਾਲਾ ਬੱਚਾ ਹੈਗਾ ਤਾਂ ਆਪਾਂ ਗਾਂਹ ਰੱਖਣ ਵਾਲੇ ਨੂੰ ਦਿੰਦੇ ਹਾਂ।
ਠੀਕ ਆ ਬਾਈ।
ਅਤੇ ਨਹੀਂ ਜੇ ਕੋਈ ਮਾੜਾ ਮੰਨ ਲਓ ਕਈ ਵਾਰੀ ਆ ਜਾਂਦਾ ਬਈ ਯਾਰ, ਜ਼ਰੂਰੀ ਤਾਂ ਨਹੀਂ ਹੁੰਦਾ ਹੈ ਨਾ
ਨੇ ਮੰਡੀ ਤੇ ਵੇਚ ਜਾਂਦੇ।
ਹਾਂ।
ਸਾਰੇ ਇੱਕੋ ਜਿਹੇ ਹੀ ਆਉਂਦੇ ਆ। ਨਰਮ ਬੱਚਾ ਪਾਓ ਜਾਂ ਬੰਦੇ ਨੂੰ ਦੇ ਦਈਦਾ ਅਗਲੇ।
ਉਹ ਜਾਂਦੇ ਨੇ।
ਹਾਂਜੀ।
ਠੀਕ ਆ ਬਾਈ।
ਪਰ ਜਿੰਨੇ ਬੱਚੇ ਆਏ ਸੁੱਖ ਨਾਲ ਚੰਗੇ ਹੀ ਆਏ ਆ, ਵਧੀਆ।
ਹੂੰ।
ਸੇਵਾ ਬਹੁਤ ਆ ਬਾਕੀ ਬਈ ਬੱਕਰੀਆਂ ਦੀ, ਇਹਦੀ ਸੇਵਾ ਨਜਾਇਜ਼ ਸੇਵਾ ਵੱਧ
ਸੇਵਾ ਬਿਨਾਂ ਤਾਂ ਫਿਰ ਬਈ ਬਣਦੀ ਨਹੀਂ ਗੱਲ, ਸੇਵਾ ਤਾਂ ਕਰਨੀ।
ਜਿਹੜਾ ਬਾਈ ਹੁਣ ਜਿਵੇਂ ਰਾਜਵੀਰ ਨੇ ਗੱਲ ਕੀਤੀ, ਬਹੁਤ ਚੰਗੀਆਂ ਚੰਗੀਆਂ ਬੱਕਰੀਆਂ ਆਈਆਂ ਇਹਦੇ ਕੋਲੇ ਵੀ ਹਨਾ, ਹੋਰ ਵੀ ਬੰਦੇ ਬਹੁਤ ਆ। ਚਲੋ ਵਪਾਰ ਹੁੰਦਾ, ਵਪਾਰ 'ਚ ਚੀਜ਼ ਵੇਚਣੀ ਵੀ ਪੈਂਦੀ ਆ ਹਨਾ, ਬੰਦੇ ਦਾ ਸਰਕਲ ਚੱਲਦਾ ਹੁੰਦਾ।
ਹੂੰ।
ਜਿਹੜਾ ਤੁਹਾਡੇ ਹਿਸਾਬ ਨਾਲ ਤੁਸੀਂ ਇੰਨਾ ਸਾਲ ਹੋ ਗਏ ਕੰਮ ਕਰਦਿਆਂ ਨੂੰ, ਜਿਹੜੇ ਬੰਦੇ ਨੇ ਮੰਨ ਲਓ ਸਬਰ ਨਾਲ ਕੰਮ ਕਰਨਾ ਹੈਗਾ ਜਿਵੇਂ ਤੁਸੀਂ ਕੀਤਾ ਹੈਗਾ, ਕਿੰਨੇ ਕੁ ਸਾਲ ਲੱਗ ਜਾਂਦੇ ਆ ਬੰਦੇ ਨੂੰ ਆਪਦੀ ਨਸਲ ਤਿਆਰ ਕਰਨ ਤੇ?
ਬਾਈ ਸਾਲ ਤਾਂ ਹੁਣ ਇਹਦੇ ਤੇ ਲੱਗੀ ਜਾਣੇ, ਜਿਵੇਂ ਹੁਣ ਬਾਈ ਆਪਾਂ ਪਰਮਜੀਤ ਕੋਲੇ ਗਏ ਸੀ ਧਾਲੀਵਾਲ ਕੋਲੇ ਹਨਾ, ਉਹ ਕਹਿੰਦਾ ਵੀ ਪੰਤਾਲੀ ਸਾਲ ਗਾਲ ਕੇ ਫੇਰ ਕਿਤੇ ਨਸਲ ਤਿਆਰ ਕਰੀ ਆ।
ਹੂੰ। ਹਾਂ।
ਇਹਦਾ ਸਮਾਂ ਗਾਲਣਾ ਹੀ ਪੈਂਦਾ ਬਈ, ਹੌਲੀ ਹੌਲੀ ਨਸਲ ਤਿਆਰ ਹੁੰਦੀ ਆ।
ਘੱਟ ਤੋਂ ਘੱਟ ਬਈ ਤਿੰਨ ਸਾਲ ਤਾਂ ਫਾਰਮ ਸੈੱਟ ਤੇ ਲੱਗਦੇ ਆ
ਹਾਂ, ਤਿੰਨ ਚਾਰ ਸਾਲ ਤਾਂ ਲੱਗਦੇ ਹੀ ਆ ਬਾਈ।
ਹੂੰ।
ਬਈ, ਚਾਰ ਪੈਸੇ ਆਉਣਗੇ। ਤੁਸੀਂ ਜਿਹੜਾ ਬੰਦਾ ਤਿੰਨ ਸਾਲ ਲਾ ਕੇ ਕੰਮ ਛੱਡਦਾ ਨਹੀਂ ਬਈ ਉਹ।
ਤਾਂ ਹੀ ਤਾਂ ਹੁਣ ਨਵੇਂ ਬੰਦੇ ਨਵੇਂ ਬੰਦੇ ਤਾਂ ਹੀ ਉਹ ਕਾਹਲ ਕਰਦੇ ਆ ਨਾ, ਕਾਹਲ ਦੇ ਵਿੱਚ ਬਣਦਾ ਕੁਛ ਨਹੀਂ ਬਾਈ, ਫੇਰ ਸਬਰ 'ਚ ਰੱਖਣਾ ਸਬਰ ਰੱਖਣਾ ਪੈਂਦਾ।
ਹਾਂ, ਉਹਦਾ ਐ ਹੁੰਦਾ ਵੀ ਇੱਕ ਸੂਏ 'ਚ ਹੀ ਨਸਲ ਤਿਆਰ ਹੋ ਜੇ।
ਇੱਕ ਬਈ ਮਾਨੀ ਬੱਕਰੇ ਮੇਰੇ ਕੋਲ ਹੀ ਆਈ ਜਾਂਦੇ, ਨਾਲੇ ਮੈਂ ਲੱਖ ਲੱਖ ਦੇ ਵੇਚ ਵੀ ਦਿੱਤੇ ਸੀ ਤੇ ਮੈਂ ਕਿਉਂ ਦੁਬਾਰੇ ਲਿਆਇਆ ਮੈਨੂੰ ਪਤਾ।
ਹਾਂਜੀ।
ਮੇਰੇ ਹਜੇ ਵੀ ਬਹੁਤ ਜਾਨਵਰ ਟਿਕਾਣੇ ਲਾਏ ਪਏ ਬਈ ਜਗਮੀਤ, ਜਿਵੇਂ ਸੰਦੀਪ ਹੋ ਗਿਆ ਖਿੱਚਣਾਣੀ ਵਾਲਾ, ਉਹਦੇ ਕੋਲ ਬੱਕਰਾ ਟਿਕਾਣੇ ਲਾਇਆ ਪਿਆ, ਬੱਕਰੀਆਂ ਬਹੁਤ ਟਿਕਾਣੇ ਲਾਈਆਂ ਪਈਆਂ ਮੇਰੀਆਂ।
ਹੂੰ।
ਕਿਉਂਕਿ ਜਦੋਂ ਆਪ ਨੂੰ ਮੈਨੂੰ ਪਤਾ ਸੀ ਮੈਂ ਵਪਾਰ ਕਰੀ ਜਾਂਦਾ, ਪਰ ਇੱਕ ਦਿਨ ਜਿਹੜਾ ਟਿਕਾ ਹੋਣਾ ਆਪਣਾ ਬਰੀਡਿੰਗ ਤੇ ਹੀ ਹੋਣਾ।
ਹੂੰ।
ਵਪਾਰ ਕਿੰਨਾ ਕੁ ਚਿਰ ਕਰਾਂਗੇ ਆਪਾਂ ਨਾ, ਹੁਣ
ਵਪਾਰ ਦੀ ਲੰਮੀ
ਵਪਾਰ ਦੀ ਲੰਮੀ
ਤਾਂ ਵਪਾਰ ਹੈ ਨਹੀਂ,
ਉਮਰ ਨਹੀਂ ਹੁੰਦੀ।
ਉਮਰ ਹੈ ਨਹੀਂ ਵਪਾਰ ਦੀ ਬਾਈ।
ਹੂੰ।
ਹੁਣ ਤਾਂ ਬਈ ਜਮਾਂ ਗੰਦ ਮੰਦ ਹੀ ਹੋ ਗਿਆ ਕੰਮ। ਹੁਣ ਤਾਂ ਨਾ ਤਾਂ ਕੋਈ ਰੇਟ ਲਾਉਣ ਵਾਲੇ ਨੂੰ ਪਤਾ ਕਿੰਨਾ ਲਾਉਣਾ, ਨਾ ਮੰਗਣ ਵਾਲੇ ਨੂੰ ਪਤਾ। ਹੁਣ ਤਾਂ ਬਈ ਆਪਦਾ ਬਰੀਡਿੰਗ ਤੇ ਦਸ ਬੱਕਰੀਆਂ ਰੱਖੋ ਚੰਗੀਆਂ, ਚੰਗਾ ਬੱਕਰਾ ਛੱਡੋ, ਚੰਗੇ ਬੱਚੇ ਵੇਚੋ, ਵਧੀਆ ਚੰਗੀ ਸੇਵਾ ਕਰੋ। ਹੁਣ ਮੇਰਾ ਤਾਂ ਇਹੀ ਮਕਸਦ ਹੈ
ਹੂੰ।
ਮੰਗਣ ਵਾਲਾ ਬਾਈ ਜਿਹੜਾ।
ਬਾਈ ਜਿਵੇਂ ਹੁਣ ਤੁਸੀਂ ਦੋਨੇ ਸਰਕਾਰੀ ਜੋਬ ਕਰਦੇ ਹੋ ਹਨਾ, ਵੀ ਲੋਕ ਕਹਿੰਦੇ ਹੁੰਦੇ ਆ ਪਾਸੇ ਪਾਸੇ ਕਹਿੰਦੇ ਹੋਣਗੇ, ਤੁਸੀਂ ਵੀ ਸੁਣਿਆ ਹੋਊਗਾ ਵੀ ਯਾਰ ਇਹਨਾਂ ਕੋਲ ਤਾਂ ਤਨਖਾਹ ਆਉਂਦੀ ਹੈ ਬਈ ਬੱਕਰੀਆਂ ਰੱਖੀ ਬੈਠੇ ਆ, ਇੰਨੀ ਬੱਕਰੀਆਂ 'ਚ ਕਮਾਈ ਹੈ ਨਹੀਂ, ਇਹ ਤਾਂ ਗੱਲਾਂ ਹੀ ਆ।
ਹੂੰ।
ਇਹ ਜਿਹੀਆਂ ਗੱਲਾਂ ਵੀ ਸੁਣਨ ਨੂੰ ਮਿਲਦੀਆਂ।
ਗੱਲਾਂ ਤਾਂ ਸੁਣਨ ਨੂੰ ਇਹੋ ਜਿਹੀਆਂ ਤਾਂ ਮਿਲ ਜਾਂਦੀਆਂ ਬਾਈ ਵੀ ਚੱਲ ਇਹਨਾਂ ਕੋਲ ਤਾਂ ਯਾਰ ਰੁਪਈਏ ਆਉਂਦੇ ਆ ਤੇ ਖਵਾਈ ਜਾਂਦੇ ਖਵਾਈ ਜਾਂਦੇ ਆ ਇਹ, ਪਰ ਇਹ ਗੱਲ ਨਹੀਂ ਬਾਈ, ਉਹਨਾਂ ਦੇ ਵਿੱਚੋਂ ਹੀ ਖਰਚਾ ਨਿਕਲ ਹੀ ਜਾਂਦਾ।
ਹਾਂ, ਚੜੇ ਮਹੀਨੇ ਆਉਂਦੇ ਆ। ਹਾਂ।
ਯਾਰ। ਆਏਂ ਆ ਬਾਕੀ ਸਾਨੂੰ ਥੋੜ੍ਹਾ ਜਿਹਾ ਡਰ ਘੱਟ ਹੈ ਵੀ ਫੇਲ ਹੋ ਜਾਂਗੇ ਸਾਡੇ, ਵੀ ਤਨਖਾਹ ਆਉਂਦੀ ਹੈ ਸਾਨੂੰ
ਜੇ ਹੁਣ ਹਾਂ ਫੇਰ ਉਹ ਡਰ ਹੈ ਨੀ।
ਬੈਕਅਪ।
ਹੌਸਲਾ ਹੈਗਾ ਤਨਖਾਹ ਦਾ, ਪਰ ਅੱਜ ਤੱਕ ਇੱਕ ਰੁਪਈਆ ਵੀ ਤਨਖਾਹ 'ਚੋਂ ਇੱਧਰ ਨਹੀਂ ਲਾਇਆ।
ਤਨਖਾਹ ਦਾ ਤਨਖਾਹ ਦਾ ਵੀ ਹੌਸਲਾ
ਹੂੰ।
ਸਮਾਂ ਦੀ
ਹੈਗਾ, ਜਾਨਵਰ ਵੀ ਨਹੀਂ ਮਾੜੇ, ਜਾਨਵਰ ਵੀ ਚੰਗੇ ਰੱਖੇ ਵੇ, ਆਪਾਂ ਨੂੰ ਉਹਦੇ ਭਰੋਸਾ ਤਾਂ ਹੈਗਾ ਨਾ ਵੀ ਸਾਡਾ ਇਹ ਖਾਧਾ ਵੇ ਮੋੜ ਕੇ ਜਾਣਗੇ।
ਹੂੰ।
ਸਮਾਂ ਦੀ ਮੈਂ ਡਿਊਟੀ ਤੇ ਜਾਂਦਾ, ਇਹਦਾ ਜਿਹੜਾ ਦਸ ਪੰਦਰਾਂ ਹਜ਼ਾਰ ਦਾ ਤੇਲ ਮਾਈਦਾ ਉਹ ਬੱਕਰੀਆਂ 'ਚੋਂ ਕੱਢਦਾ, ਤਨਖਾਹ ਤਾਂ ਮੇਰੀ ਅੱਡ ਹੁੰਦੀ ਆ।
ਹੂੰ। ਇੱਕ ਸੁਖਜਿੰਦਰ ਲੋਪਾ ਨਾ ਵੀਡੀਓ ਪਾਈ, ਮੈਨੂੰ ਲੱਗਦਾ ਸਾਲ ਕੁ ਹੋ ਗਿਆ ਬਈ, ਸ਼ਾਇਦ ਤੁਸੀਂ ਵੇਖੀ ਹੋਊਗੀ। ਇੱਕ ਬੰਦਾ ਹੀ ਪਰਜਾ ਪਾਤ ਮਿਹਨਤੀ ਬਹੁਤ ਸੀ ਤੇ ਉਹਨੇ ਘੋੜਾ ਲਿਆਈ, ਹਾਂ,
ਖੱਬਲ ਪਾਉਂਦੇ ਘੋੜੇ ਨੂੰ,
ਹੂੰ।
ਖੱਬਲ ਬਾਪ ਉਹਨੇ ਤਿਆਰ ਕਰ ਲਿਆ ਸੀ ਤੇ ਲੋਕ ਉਹਨੂੰ ਝੇਡਾਂ ਕਹਿੰਦੇ ਵੀ ਖੱਚਰ ਲਿਆਇਆ ਖੱਚਰ, ਤੇ ਉਹਨੇ ਸਾਹਣ ਤਿਆਰ ਕਰ ਲਿਆ ਖੱਬਲ ਬਾਪ ਆਪਦੇ।
ਹਾਂ,
ਖੱਬਲ ਦਾ ਬਾਈ ਜਿਹੜਾ
ਕਰਦੇ ਆ ਬਈ ਜਿਨ੍ਹਾਂ ਨੇ ਮਿਹਨਤ ਕਰਨੀ ਆ।
ਹੂੰ।
ਜਿਹੜੀ ਖੱਬਲ ਆ ਨਾ, ਖੱਬਲ ਯਾਰ ਬੱਕਰੀ ਦੀ ਵੀ ਖੁਰਾਕ ਪੂਰੀ ਸਿਰੇ ਦੀ ਹੈ ਤੇ ਘੋੜੇ ਦੀ ਤਾਂ ਹੈਗੀ ਹੈਗੀ ਆ।
ਹੂੰ।
ਇੱਕ ਪਾਸੇ ਬਦਾਮ ਪਾਈ ਐ, ਇੱਕ ਪਾਸੇ ਖੱਬਲ ਪਾਈ ਐ।
ਹੂੰ।
ਕੋਈ ਵੀ ਖਿਡਾਰੀ ਹੋ ਗਿਆ, ਗਾਇਕ ਹੋ ਗਿਆ, ਗਰੀਬੀ 'ਚ ਉੱਠੂਗਾ, ਤਕੜੇ ਘਰੋਂ ਜਮਾਂ ਨਹੀਂ ਉੱਠਦਾ, ਕਿਉਂਕਿ ਠੋਕਰਾਂ ਖਾ ਕੇ ਹੀ ਹੈ।
ਹੂੰ, ਸਹੀ ਹੈ।
ਜਿੰਨੇ ਘੋੜੇ ਬਣੇ ਆ ਜਾਂ ਬਰੀਡਰ ਬਣੇ ਆ ਜਾਂ ਬੱਕਰੀਆਂ 'ਚ ਹੀ ਲਾ ਲਓ ਬਰੀਡਰ ਬਣੇ ਆ, ਜਿਹੜਿਆਂ ਨੇ ਬਈ ਹੱਥੀਂ ਢਾਂ ਤਾਂ ਤੋਂ ਛਾਂਗ ਛਾਂਗ ਕੇ ਪਾਇਆ ਉਹੀ ਬਣੇ ਆ।
ਹੂੰ।
ਜਿਹੜੇ ਨੇ ਅੱਜ ਮੈਂ ਮੇਰੇ ਵਰਗੇ ਨੇ ਪੰਜ ਦਸ ਲੱਖ ਰੁਪਈਏ ਲਾ ਕੇ ਫਾਰਮ ਖੜਾ ਕੀਤਾ, ਉਹ ਜਮਾਂ ਨਹੀਂ ਉਹਨਾਂ 'ਚ ਕੋਈ ਬਰੀਡਰ ਬਣਦਾ। ਜਿਹੜਾ ਇੱਕ ਤੋਂ ਚੱਲਿਆ ਜਾਂ ਜਿਹੜੇ ਨੇ ਮਿਹਨਤ ਕਰੀਏ, ਧੱਕੇ ਖਾਧੇ, ਗਿੱਟੇ ਵਿੰਗੇ ਜਿਹਦੇ, ਜਾਂ ਘਰੇ ਮਿਹਨਤ ਕਰੀਏ, ਖੁਰਨੀਆਂ 'ਚ ਹੱਥ ਮਾਰਿਆ, ਠੀਕ ਹੈ, ਤੜਕੇ ਹੱਥ ਨੇ ਇੱਕ ਕਰਿਆ, ਉਹ ਬੰਦਿਆਂ ਨੇ ਬਈ ਉਹ ਬੰਦੇ ਉਹ ਆ।
ਸਹੀ ਹੈ।
ਗੱਲ ਉੱਥੇ ਹੀ ਆ ਗਈ, ਸਬਰ ਤੇ ਹੀ ਆ ਗਈ ਗੱਲ।
ਕਾਮਯਾਬ।
ਉਹਨਾਂ ਨੇ ਸਬਰ ਰੱਖ ਕੇ ਕੰਮ ਕਰਿਆ ਸੀ ਬਾਈ, ਤੇ ਸਬਰ ਨੂੰ ਉਹਨਾਂ ਨੂੰ ਫਲ ਪੈ ਗਿਆ।
ਹੂੰ ਹੂੰ
ਜਿਹੜਾ
ਹੁਣ ਵਿੱਚ ਬਾਈ ਰੰਗੋ ਰੰਗਾਂ ਦਾ ਬਹੁਤ ਚੱਲਿਆ, ਜਦੋਂ ਚਿੱਟੇ ਹੈਦਰਾਬਾਦੀਆਂ ਦਾ ਚੱਲ ਪਿਆ, ਲੋਕਾਂ ਨੇ ਚੰਗੀਆਂ ਭਲੀਆਂ ਬੱਕਰੀਆਂ ਘਰੇ ਸੀਗੀਆਂ ਉਹ ਵੇਚਤੀਆਂ। ਫਿਰ ਕਾਲੀਆਂ ਦਾ ਚੱਲਿਆ, ਲੋਕਾਂ ਨੇ ਡੱਬੀਆਂ ਚੰਗੀਆਂ ਸੀਗੀਆਂ, ਨਾਗਰੀਆਂ ਚੰਗੀਆਂ ਸੀਗੀਆਂ, ਸ਼ੇਰੀਆਂ ਚੰਗੀਆਂ।
ਹੂੰ
ਸ਼ੇਰੀ ਬੱਕਰੀ ਸਾਰਿਆਂ ਨਾਲੋਂ ਚੰਗਾ ਰੰਗ ਮੰਨਿਆ ਗਿਆ ਬੀਟਲ ਦੇ ਵਿੱਚ, ਕੱਦ ਵੀ ਵੱਧ ਕਰੂਗੀ, ਦੁੱਧ ਵੀ ਵੱਧ ਕੱਢੂਗੀ, ਰਿਕਾਰਡ ਆ ਸ਼ੇਰੇ ਰੰਗ ਦਾ, ਠੀਕ ਹੈ।
ਹੂੰ।
ਉਹ ਲੋਕਾਂ ਨੇ ਸ਼ੇਰਾ ਰੰਗ ਭੰਡਤਾ ਬਈ ਇਹ ਤਾਂ ਕੀ ਆ, ਮਾਲ ਵਾਲਾ ਰੰਗ ਆ, ਉਹ ਆ ਰੰਗ। ਫਿਰ ਵਿੱਚ ਫਿਰ ਵਿੱਚ ਸ਼ੇਰੇ
ਸ਼ੇਰਾ ਰੰਗ ਬਈ ਬਹੁਤ ਘਟ ਗਿਆ ਹਨਾ ਪਹਿਲਾਂ।
ਸ਼ੇਰਾ ਘੱਟ ਗਿਆ, ਸ਼ੇਰਾ।
ਫੇਰ ਸ਼ੇਰੇ ਰੰਗ ਦਾ ਬਈ ਰਿਵਾਜ ਆਇਆ, ਉਹ ਮੈਂ ਲੈ ਕੇ ਆਇਆ ਸੀ, ਮੇਰੇ ਕੋਲ ਹੈਦਰਾਬਾਦ ਦੀ ਪਾਰਟੀ ਸੀਗੀ, ਮੈਂ ਸਾਰਾ ਪੰਜਾਬ ਬਈ ਗਾਹਤਾ, ਠੀਕ ਹੈ।
ਹੂੰ ਹੂੰ ਹੂੰ
ਉਹ ਕੰਨ ਲੈਂਦੇ ਸੋਲਾਂ ਇੰਚੀ ਬੱਕਰੀ ਦਾ, ਚੌੜਾ ਲੈਂਦੇ ਛੇ ਇੰਚੀ, ਤੇ ਮੈਂ ਸਾਰੇ ਮਾਲ ਦੇ ਮੈਂ ਕੰਨ ਜਦੋਂ ਮਿੰਨ ਤੇ ਤੇ ਲੋਕ ਉਦੋਂ ਬਾਅਦ ਮੁੜ ਕੇ ਸ਼ੇਰੇ ਮਗਰ ਹੋ ਗਏ ਸੀ ਬਈ ਸ਼ੇਰੇ ਦੀ ਡਿਮਾਂਡ ਵੱਧ ਗਈ। ਬੱਕਰੀਆਂ ਮੈਂ ਦਸ ਹੀ ਲਈਆਂ ਸੀਗੀਆਂ ਤੇ ਪਰ ਇਹ ਚੀਜ਼ ਹੈ ਮੁੜ ਕੇ ਲੋਹੀਆਂ ਦਾ ਆ ਗਿਆ, ਲੋਕ ਇੱਕ ਦੂਜੇ ਪਿੱਛੇ ਲੱਗ ਕੇ ਨਾ ਉਹ ਕਰੀ ਗਏ, ਆਪਦਾ ਮਾਲ ਵੇਚ ਦਿੰਦੇ ਸੀ।
ਹੂੰ
ਜਿਹੜਾ ਬੰਦਾ ਯਾਰ ਆਪਣਾ ਸ਼ੇਰਾ ਬੱਕਰਾ ਸੀ, ਜਿਹਦੇ ਕੋਲ ਡੱਬਾ ਸੀ, ਕਾਲਾ ਸੀ, ਜਿਹੜਾ ਟਿਕਿਆ ਰਿਹਾ ਬੰਦਾ ਉਹ ਟਿਕਿਆ ਰਿਹਾ।
ਹਾਂ। ਹੂੰ ਠੀਕ ਹੈ ਜੀ।
ਕੇਰਾਂ ਹੁਣ ਉਹ ਮੰਤਰੀ ਬੱਕਰਾ ਮੁੰਡੇ ਲਵਪ੍ਰੀਤ ਕੋਲੇ, ਉਹਨੂੰ ਕਿਸੇ ਨੇ ਪਛਾਣਿਆ ਨਹੀਂ ਸੀ ਵੀ ਲਾਲ ਲਾਲ ਅੱਖ ਦਾ ਕਾਲਾ ਰੰਗ ਹੈ ਇਹਦਾ, ਠੀਕ ਹੈ।
ਹਾਂ।
ਉਹ ਬੰਦੇ ਨੇ ਵੇਚਿਆ ਨਹੀਂ। ਗਰੁੱਪਾਂ 'ਚ ਬੜੀਆਂ ਗੱਲਾਂ ਹੁੰਦੀਆਂ ਹੋਰ ਰੰਗਾਂ ਦੀਆਂ, ਡੱਬਿਆਂ ਦੀਆਂ, ਨਾਗਰਿਆਂ ਦੀਆਂ, ਚਿੱਟਿਆਂ ਦੀਆਂ। ਉਹ ਬੰਦੇ ਨੇ ਉਦੋਂ ਦਾ ਬੱਕਰਾ ਸਾਡੇ ਨਾਲ ਦਾ ਰੱਖਿਆ, ਉਹ ਟਕਾਈ ਆਇਆ, ਤੇ ਅੱਜ ਉਹ ਬੰਦੇ ਦਾ ਪੰਜਾਹ ਸੱਠ ਹਜ਼ਾਰ ਦਾ ਮੀਂਹ ਨਹੀਂ ਵਿਕਦਾ ਉਹਦਾ।
ਹੂੰ ਹੂੰ
ਇਹ ਉਹਦਾ ਸੀਗਾ, ਪਰ ਉਹਨੂੰ ਪਤਾ ਸੀ ਆਪਦੇ ਜਾਨਵਰ ਦੀ, ਜੇ ਉਹ ਪਿੱਛੇ ਲੱਗ ਕੇ ਕਿਸੇ ਬੱਚਾ ਕੱਢ ਦਿੰਦਾ ਉਹ, ਠੀਕ ਹੈ। ਮੈਂ ਆਪ ਬਈ ਬੱਚੇ ਕੱਢੇ ਆ, ਲਾਲ ਲੋਹਾ ਬੱਕਰਾ ਬਾਹਲਾ ਚੰਗਾ ਸੀ ਮਾਲੀ ਵਾਲੇ ਰਵੇ ਦਾ, ਨਾਭੇ ਵਾਲੇ ਦਾ, ਤੇ ਹੁਣ ਮੈਂ ਨਾਭੇ ਜਾ ਕੇ ਆਇਆ, ਵਿਚਾਰਾ ਉਹਨਾਂ ਕੋਲੇ ਆ ਉਹ ਜਿਹਾ ਬੱਚਾ ਹੈ ਨਹੀਂਗਾ।
ਹੂੰ। ਹੈ ਨਹੀਂ ਗੱਲ।
ਉਹਨਾਂ ਨੇ ਵੀ ਉਹ ਕਹਿੰਦੇ ਬਈ ਅਸੀਂ ਤਾਂ ਆਪ ਕੱਢ ਬੈਠੇ ਬੱਕਰੀਆਂ ਉਦੋਂ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਦੀਆਂ ਬੱਕਰੀਆਂ ਵੇਚ ਬੈਠੇ ਉਹ, ਆ ਦੋ ਕੁ ਸਾਲਾਂ ਦੀ ਗੱਲ ਹੀ ਆ।
ਹੂੰ। ਹਾਂਜੀ ਬਾਈ, ਕਮੈਂਟ ਕੀਤਾ ਬਾਈ ਨੇ ਪੰਜਾਬ ਬਾਈ ਬਠਿੰਡਾ ਕੇ ਪਾਸ है गाँव, बठिंडा जिला में है।
ਉਹ ਕਟਰ ਭਰ ਲਈ ਕਟਰਾ ਨੌ ਕੱਟਣ ਵਾਲਾ।
और किसी और का भी क्वेश्चन है तो हो ज़्यादा अदर स्टेट से भाई जुड़े हैं। ਸੋ ਬਾਈ ਜਿਹੜੇ ਪੰਜਾਬ ਦੇ ਵੀ ਆਪਣੇ ਨਾਲ ਭਰਾ ਜੁੜੇ ਆ, ਕਮੈਂਟ ਤੁਸੀਂ ਕੋਈ ਸਵਾਲ ਪੁੱਛਣਾ ਹਨਾ ਤਾਂ ਉਹ ਤੁਸੀਂ ਪੁੱਛ ਸਕਦੇ ਹੋ। ਜਿਹੜੇ ਬਾਈ ਹੋਰਾਂ ਦੇ ਤਜਰਬੇ ਆ ਉਹ ਆਪਾਂ ਸੁਣ ਰਹੇ ਆ। ਰਾਜਵੀਰ, ਜਦੋਂ ਪਹਿਲੀ ਬੱਕਰੀ ਲੈ ਕੇ ਆਏ ਸੀ ਜਾਂ ਜਦੋਂ ਇਸ ਕੰਮ 'ਚ ਆ ਗਏ ਸੀਗੇ, ਪਤਾ ਲੱਗ ਗਿਆ ਸੀ, ਸਮਝ ਆ ਗਈ ਸੀ ਇਸ ਕੰਮ ਦੀ, ਉਦੋਂ ਸੋਚਿਆ ਸੀਗਾ ਵੀ ਆਹ ਫਾਰਮ ਐਡਾ ਬਣਾਵਾਂਗੇ, ਇੰਨਾ ਨਾ ਹੋਊਗਾ?
ਹੂੰ ਨਾ ਨਾ ਬਈ, ਇਹਦਾ ਹੁਣ ਹੀ ਮੈਂ ਹਜੇ ਵੀ ਨਹੀਂ ਪਾਉਂਦਾ ਸੀ, ਮੇਰੇ ਨਾਲ ਦੋ ਚਾਰ ਚਾਂਸ ਹੋ ਗਏ।
ਹੂੰ ਹੂੰ
ਜਿਹੜੇ ਫਾਰਮ ਤੇ ਜਾਣਾ ਉੱਥੇ ਨਾਲੇ ਤਾਂ ਅਗਲੇ ਦਾ ਫਾਰਮ ਖੋਲ ਕੇ ਦੇਣਾ ਸਾਰਾ, ਅਗਲੇ ਨੂੰ ਗੁਰ ਦੇਣੇ, ਸਿਖਾਉਣਾ ਕੰਮ, ਜਾਨਵਰ ਲੈ ਕੇ ਦੇਣੇ, ਫੇਰ ਅਗਲਾ ਉਹੀ ਲੱਚ ਗੜਿੱਚੀਆਂ ਤੇ ਆ ਜਾਂਦਾ ਸੀਗਾ।
ਹੂੰ
ਮੈਂ ਦੋ ਚਾਰ ਫਾਰਮਾਂ ਤੇ ਹੀ ਆਪਦੇ ਅੱਡੇ ਪੱਟੇ, ਟ੍ਰੇਨਿੰਗਾਂ ਦਿੰਦੇ ਸੀ, ਹੋਰ ਬੜਾ ਕੁਛ ਹੋਇਆ।
ਹੂੰ ਹਾਂ।
ਫਿਰ ਇਹ ਅੱਕ ਕੇ ਬਈ ਆਪਾਂ ਅੱਕ ਚੱਬਿਆ ਇਹ, ਕਿਉਂਕਿ ਸਾਡੇ ਘਰ ਦੇ ਵਿੱਚ ਸਹਿਮਤ ਨਹੀਂ ਸੀ, ਕਹਿੰਦੇ ਯਾਰ ਵਾਹਣ ਮਹਿੰਗਾ ਏ, ਅੱਸੀ ਹਜ਼ਾਰ ਨੂੰ ਤੇ ਠੇਕੇ ਤੇ ਚੜ੍ਹਦਾ ਕਾਹਨੂੰ ਤੂੰ।
ਠੀਕ ਹੈ ਜੀ।
ਮੈਂ ਚਾਰ ਕਨਾਲਾਂ ਇੱਕ ਥੋੜ੍ਹਾ ਜਿਹਾ ਹੋਰ ਵੀ ਕੰਮ ਸੀਗਾ ਯਾਰ, ਹੁਣ ਰੇਹਾਂ ਸਪਰੇਆਂ ਵਾਲਾ ਸਬਜ਼ੀ ਸਾਰਾ ਦੁੱਧ ਦੱਧ ਮੈਨੂੰ ਘਰੇ ਭੈੜੇ ਲੱਗਦੇ ਸੀਗੇ, ਠੀਕ ਹੈ, ਰੇਹੜੀ ਤੋਂ ਜਾਂ ਦੁੱਧ ਡੈਰੀ ਤੋਂ ਲਿਆਉਂਦੇ ਡੋਲੂ ਚੱਕ ਕੇ ਚੰਗੇ ਨਹੀਂ ਲੱਗਦੇ ਸੀ।
ਹੂੰ ਹੂੰ।
ਛੇ ਸੱਤ ਕਿੱਲੇ ਪੈਲੀ ਆ, ਨੌਕਰੀ ਹੈ ਚੰਗੀ, ਹਨਾ।
ਹੂੰ।
ਫੇਰ ਇੱਥੇ ਅੱਕ ਕੇ ਆਉਣਾ, ਸਬਜ਼ੀ ਬਿਨਾਂ ਰੇਹ ਸਪਰੇਅ ਤੋਂ ਆ। ਹੁਣ ਕੱਦੂ ਬਈ ਪੰਜਾਹ ਸੱਠ ਰੁਪਏ ਕਿਲੋ ਹੈ ਤੇ ਗੰਢਾ ਕੀ ਰੇਟ ਹੋ ਗਿਆ।
ਹੂੰ।
ਤੇ ਇੱਥੋਂ ਪਨੀਰੀ ਲੈ ਕੇ ਗਿਆ ਸੀ ਉਦੋਂ, ਚੌੜ ਚੌੜ ਚ ਹੀ ਤਿੰਨ ਚਾਰ ਗੱਟੇ ਪੱਟ ਲਏ ਅਸੀਂ ਜਿੱਦਣ ਟ੍ਰੇਨਿੰਗ ਸੀ ਆਪਣੇ।
ਹਾਂ, ਚਾਲੀ ਰੁਪਏ ਹੋ ਗਏ, ਸਹੀ ਗੱਲ ਹੈ।
ਹਾਂ, ਤੇ ਗੰਢੇ ਵੀ ਪੂਰੇ ਪੰਜਾਬ ਬਿਨਾਂ ਰੇਹ ਸਪਰੇਅ ਤੋਂ।
ਐਤਕੀ ਟ੍ਰੇਨਿੰਗ ਤੇ ਮਤਲਬ ਸਬ
ਟਮਾਟਰ ਵਾਧੂ ਬਈ, ਟਮਾਟਰ ਸਾਡੀਆਂ ਬੱਕਰੀਆਂ ਖਾਣੋਂ ਹਟ ਗਈਆਂ, ਇੱਕ ਵੱਟ ਲਾਈ ਸੀ।
ਐਤਕੀ ਟ੍ਰੇਨਿੰਗ ਤੇ ਸਬਜ਼ੀ ਸਾਰੀ ਇੱਥੋਂ ਹੀ ਸੀ ਨਾ?
ਸਬਜ਼ੀ ਇੱਥੋਂ ਚੱਲੀ, ਕੱਦੂ, ਭਿੰਡੀਆਂ ਬਈ। ਸਾਡੇ ਆ ਦੋ ਤਿੰਨ ਘਰ ਆ ਜਿਨ੍ਹਾਂ ਨੇ ਆਪਣੀ ਫਾਰਮ 'ਚ ਵੀ ਮਦਦ ਕਰੀ ਸੀਗੀ, ਪਾਣੀ ਪੂਣੀ ਉਦੋਂ ਵਰਤਿਆ।
ਹੂੰ।
ਇਹਨਾਂ ਨੂੰ ਆਖਿਆ ਤੁਸੀਂ ਸਬਜ਼ੀ ਮੁੱਲ ਨਹੀਂ ਲੈਣੀ। ਹੁਣ ਆ ਗੰਨਾ ਬੀਜ ਤਾਂ ਨਾਲ ਹਲਦੀ ਮੈਥੋਂ ਰਹਿ ਗਈ ਹਜੇ, ਮੈਂ ਬੰਦਾ ਇਕੱਲਾ।
ਹੂੰ।
ਤੇ ਆ ਨੇਪੀਅਰ ਲਾਤਾ, ਹਜੇ ਹੋਰ ਬਹੁਤ ਇੱਥੇ ਪਾਰਕ ਪੂਰਕ ਬਣਾਉਣਾ, ਹਜੇ ਬੂਟੇ ਲਾਉਣੇ ਆ ਫਲਾਂ ਵਾਲੇ, ਹਜੇ ਰੁੱਤ ਸਹੀ ਨਹੀਂ ਗੀ।
ਹੂੰ।
ਇਹ ਕਾਫੀ ਕਾਰਨ ਆ ਫਾਰਮ ਬਣਾਉਣ ਦੇ, ਪਰ ਬਈ ਫਾਰਮ ਬਣਾ ਕੇ ਬਚ ਗਏ ਬਈ।
ਠੀਕ ਹੈ।
ਬੱਕਰੀਆਂ ਇੱਥੇ ਬਈ ਦੁੱਗਣਾ ਆਰਾਮ, ਹੁਣ ਕੋਈ ਪੱਖਾ ਨਹੀਂ ਚੱਲਦਾ ਅੰਦਰ, ਇੰਨੀ ਗਰਮੀ 'ਚ ਨਜ਼ਾਰੇ ਨਾਲ ਬੈਠੀਆਂ।
ਹੂੰ।
ਤੇ ਨਹੀਂ ਅੱਗੇ ਘਰੇ ਵਾਲ ਝੜ ਜਾਂਦੇ ਸੀ ਬਈ, ਕਿਉਂਕਿ ਉਹ
ਹੂੰ। ਸਹੀ ਹੈ।
ਤੇ ਆਪਾਂ ਵੀ ਬਿਨਾਂ ਬਿਨਾਂ ਪੱਖੇ ਤੋਂ ਆਪਾਂ ਬੈਠੇ ਹਾਂ, <laughs>
ਕੰਧਾਂ ਦੀ ਤਾਪਸ਼ੀ ਵਾਲੀ ਸੀ ਬਈ।
ਬੈਠੇ ਹਾਂ।
ਕੋਈ ਗਰਮੀ ਹੈ ਹੀ ਨਹੀਂ।
ਬਾਈ ਜਿਵੇਂ ਰਾਜਵੀਰ ਨੇ ਗੱਲ ਕੀਤੀ ਹੈ ਹਨਾ, ਚਲੋ ਬੰਦੇ ਦਾ ਸੁਪਨਾ ਹੁੰਦਾ ਕਿਤੇ ਨਾ ਕਿਤੇ, ਰੀਝਾਂ ਹੁੰਦੀਆਂ ਆਪਣੀਆਂ ਹਰ ਕੰਮ 'ਚ ਹੀ, ਵੀ ਆਪਾਂ ਉਹ ਸੋਚਦੇ ਹਾਂ ਵੀ ਕਦੇ ਨਾ ਕਦੇ ਪੂਰੀਆਂ ਕਰਾਂਗੇ। ਚਲੋ ਪਰਮਾਤਮਾ ਸਾਰਿਆਂ ਦੀਆਂ ਪੂਰੀਆਂ ਕਰੇ। ਪਰ ਕਈ ਭਰਾ ਹੁੰਦੇ ਆ ਬਈ ਹਨਾ, ਚਲੋ ਇੰਨਾ ਨਹੀਂ ਗੁੰਜਾਇਸ਼ ਹੁੰਦੀ ਵੀ ਮਹਿੰਗੀਆਂ ਬੱਕਰੀਆਂ ਨਹੀਂ ਲੈ ਸਕਦੇ, ਕੰਮ ਬਾਹਲਾ ਵਧਾ ਨਹੀਂ ਸਕਦੇ। ਆਪਾਂ ਸਾਰਿਆਂ ਨੇ ਕੰਮ ਚਲੋ ਇੱਕ ਇੱਕ ਦੋ ਦੋ ਨਗਾਂ ਤੋਂ ਸ਼ੁਰੂ ਕੀਤਾ, ਹੁਣ ਚਲੋ ਚੰਗੇ ਨਾਗ ਆ, ਦਸ ਦਸ ਵੀਹ ਵੀਹ ਨਗ ਹੈਗੇ ਆ। ਤੁਸੀਂ ਉਹਨਾਂ ਭਰਾਵਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਜਿਹੜੇ ਨੌਜਵਾਨ ਛੋਟੀ ਉਮਰ ਦੇ ਆ ਜਾਂ ਨਵਾਂ ਇਸ ਕੰਮ 'ਚ ਆਉਣਾ ਚਾਹੁੰਦੇ ਆ, ਵੀ ਉਹਨਾਂ ਦਾ ਸੁਪਨਾ ਵੀ ਅਸੀਂ ਫਾਰਮ ਬਣਾਈਏ, ਵੀ ਕਿਹੜੇ ਤਰੀਕੇ ਨਾਲ ਕੰਮ ਕਰਨ ਤਾਂ ਕਿ ਉਹ ਵੀ ਆਪਦੀਆਂ ਰੀਝਾਂ ਜਿਹੜੀਆਂ ਪੂਰੀਆਂ ਕਰ ਸਕਣ?
ਫਾਰਮ ਬਣਾਉਣਾ ਵੀ ਉਹੀ ਗੱਲ ਹੋ ਗਈ, ਵਾਲੀ ਬਣਨਾ।
ਹੂੰ।
ਜਿਵੇਂ ਤੁਸੀਂ ਹੁਣ ਤੁਸੀਂ ਵੀ ਦਸ ਕੁ ਨਗ ਰੱਖੀ ਬੈਠੇ ਆ,
ਹਲਦੀ ਪਾਲਾ ਇਹ 'ਚ ਚਮਚਾ,
ਹਾਂ।
ਮੇਰੇ ਕੋਲੇ ਹੋਏ, ਮੇਰੇ ਕੋਲੇ ਵੀ ਇੱਕਦਮ ਨਹੀਂ ਹੋਏ ਬਾਈ।
ਹਾਲੀ ਜੀ ਪਾਲਾ ਵਿੱਚ ਉਹ ਚੋਲਾ ਬਸ
ਹਾਂ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪੰਜ ਸੱਤ ਨਗ ਸੀਗੇ, ਪੰਜਾਂ ਸੱਤਾਂ ਤੋਂ ਹੌਲੀ ਹੌਲੀ ਆਪਦੇ ਬੱਚੇ ਤਿਆਰ ਹੋਏ ਆ,
ਥੋੜੀ ਜਿਹੀ ਪਾਲੀ।
ਹੂੰ।
ਬੱਕਰੇ ਵੇਚ ਦਿੰਦੇ ਸੀ, ਪੱਠਾਂ ਰੱਖ ਲੈਂਦੇ ਸੀਗੇ।
ਹੂੰ।
ਤੇ ਉਹ ਤੋਂ ਅੱਜ ਤੀਹ ਨਗ ਹੋ ਜਾਂਦੇ, ਤੀਹਾਂ ਤੋਂ ਵੱਧਦੇ ਆ, ਉਹ ਆਪਾਂ ਵੇਚ ਦਿੰਦੇ ਆ। ਵੀ ਅਠਾਈ ਪੱਚੀ ਅਠਾਈ ਬਸ ਇੰਨੇ ਕੁ ਰੱਖ ਲਈਦੇ ਆ।
ਹਾਂ।
ਵੀ ਇਹ ਮੰਨ ਲਓ ਚੌਦਾਂ ਤੋਂ ਲੈ ਕੇ ਹੁਣ ਤੱਕ ਦੀ ਮਿਹਨਤ ਆ, ਦੋ ਹਜ਼ਾਰ ਚੌਦਾਂ ਤੋਂ ਲੈ ਕੇ, ਤੇ ਮਿਹਨਤ ਨਾਲ ਹੀ ਆ ਵੀ ਆਪਦਾ ਦਿਲ ਲਾ ਕੇ ਮਿਹਨਤ ਕਰਾਂਗੇ, ਵੀ ਕਾਹਲੀ ਨਹੀਂ ਕਰਨੀ ਗੀ।
ਹਾਂ।
ਇੱਕ ਇਹ ਤੋਂ ਵੀ ਜਿਹੜੀਆਂ ਅੱਗੇ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ, ਵੀ ਕਦੇ ਢਿੱਲ ਮੱਠ ਵੀ ਹੋ ਜਾਂਦੀ ਆ, ਵਿੱਚੋਂ ਬੱਚਾ ਭੁਰ ਵੀ ਜਾਂਦਾ ਹੈ ਨਾ, ਉਹਦੀਆਂ ਝੱਲਣੀਆਂ ਵੀ ਪੈਂਦੀਆਂ ਬਈ ਉਹ ਸਮੱਸਿਆ ਆਉਂਦੀਆਂ।
ਹੂੰ। ਹੂੰ।
ਮੰਨ ਲਓ ਜਿੱਥੇ ਆਪਣੇ ਅਠਾਈ ਤੀਹ ਨਗ ਹੈਗੇ ਆ, ਉਹ ਇੱਕ ਪਿੰਡ ਵਾਲਾ ਮਾਹੌਲ ਬਣ ਜਾਂਦਾ, ਉਹਦੇ 'ਚ ਤਾਂ ਫਿਰ ਇੱਕ ਅੱਧਾ ਤਾਂ ਫਿਰ ਭੁਰਦਾ ਹੁੰਦਾ ਹੀ ਹੈ
ਹਾਂ। ਉਹ
ਦਸ ਪਰਸੈਂਟ ਬਈ ਮਰਦੀ ਹੈ।
ਬਈ ਹੈ ਨਾ, ਕਿਤੇ ਨਾ ਕਿਤੇ ਹੋ ਜਾਂਦਾ।
ਚਿੱਬੜਾਂ ਵਾਲਾ ਵਾੜੇ ਵਾਲੀ ਗੱਲ ਹੀ ਆ।
ਉਹ ਚੁੱਬੜਾਂ ਵਾਲੇ ਵਾੜੇ ਵਾਲੀ ਗੱਲ ਹੁੰਦੀ ਆ
ਸਹੀ।
ਬਾਕੀ ਬਾਈ ਜੇ ਤੁਸੀਂ ਨਾ ਜਾਨਵਰ
ਵੀ ਉਹਦੇ 'ਤੇ ਘਬਰਾਉਣਾ ਨਹੀਂ ਗਾ।
ਹੂੰ।
ਜਾਨਵਰ ਪੱਕੇ ਟਿਕਾਏ ਆ ਤੁਹਾਡੇ ਕੋਲੇ,
ਹਾਂ, ਸਬਰ ਰੱਖ ਕੇ ਮਿਹਨਤ
ਹੂੰ।
ਠੀਕ ਹੈ, ਜਾਨਵਰ ਤੁਸੀਂ ਕਿਸੇ ਮੰਡੀ ਤੇ ਨਹੀਂ ਜਾਂਦੇ, ਬਾਹਰ ਅੰਦਰ ਨਹੀਂ ਜਾਂਦੇ, ਮਾਲ ਖਰੀਦਦੇ ਨਹੀਂ, ਵਪਾਰ ਨਹੀਂ ਕਰਦੇ, ਤੁਹਾਡਾ ਬਹੁਤ ਘੱਟ ਨੁਕਸਾਨ ਹੋਊਗਾ।
ਕਰੋ।
ਜਿਵੇਂ ਹੁਣ ਮੇਰਾ ਬਈ, ਮੈਂ ਬੱਕਰੀਆਂ ਡੇਲੀ ਆਈ ਜਾਈ ਜਾਂਦੀਆਂ ਮੇਰੇ ਕੋਲੇ, ਉਹ 'ਚ ਕਈ ਵਾਰੀ ਬਿਮਾਰੀ ਵਾਲੀ ਆ ਜਾਂਦੀ ਹੈ, ਕਿਉਂਕਿ ਇੰਨੀਆਂ ਨੂੰ ਨਾ ਹੀ ਵੈਕਸੀਨ ਆਪਾਂ ਕਹਿ ਦਿੰਦੇ ਹਾਂ ਵੈਕਸੀਨ, ਹਨਾ, ਵੈਕਸੀਨ ਛੇਤੀ ਮਿਲਦੀ ਨਹੀਂ, ਮੁੜ ਕੇ ਫਰਿੱਜ 'ਚ ਰੱਖੀ ਰੱਖੋ ਫੇਰ ਖਰਾਬ ਹੋ ਖੋਲੇ ਤੋਂ, ਠੀਕ ਹੈ।
ਹੂੰ ਹੂੰ
ਤੇ ਪਰ ਜਿਹੜੇ ਬੰਦੇ ਨੇ ਦੋ ਚਾਰ ਪੱਕੀਆਂ ਰੱਖਣੀਆਂ ਬੱਕਰੀਆਂ, ਉਹਨਾਂ ਨੂੰ ਬਈ ਡਰਨ ਦੀ ਲੋੜ ਨਹੀਂ, ਬਹੁਤ ਘੱਟ ਬਿਮਾਰੀ ਆਉਂਦੀ ਹੈ ਬੱਕਰੀਆਂ ਨੂੰ। ਇਕੱਲੀ ਸਫਾਈ ਰੱਖਣੀ ਹੈ, ਸਹੀ ਟਾਈਮ ਤੇ ਖੁਰਾਕ ਦੇਣੀ ਹੈ ਤੇ ਸਹੀ ਤੋਲ ਕੇ ਖੁਰਾਕ ਦੇਣੀ ਹੈ।
ਹੂੰ ਹੂੰ
ਇਹ ਨਹੀਂ ਅੱਜ ਬਈ ਦੋ ਕਿੱਲੋ ਪਾਤੀ, ਕੱਲ੍ਹ ਨੂੰ ਪਾਈਆ ਹੀ ਪਾਤੀ, ਭੁੱਖੀ ਖੜੀ ਹੈ।
ਹੂੰ
ਪੂਰਾ ਕੋਈ ਇਹਨੂੰ ਜ਼ੀਰੋ ਖਰਚੇ 'ਚ ਵੀ ਤੁਸੀਂ ਪਾਲ ਸਕਦੇ ਹੋ, ਆਪਦੀ ਮਿਹਨਤ ਹੈ। ਲਾਂਗੀ ਲਾ ਲਿਆਓ, ਹੋਰ ਟੁੱਟ ਭੱਜ ਵਾਧੂ ਚਾਰ ਸਕਦੇ ਹੋ ਫ੍ਰੀ 'ਚ। ਇਹਨੂੰ ਗਰੀਬ ਤੋਂ ਗਰੀਬ ਬੰਦਾ ਵੀ ਕਰ ਸਕਦਾ, ਤਗੜੇ ਤੋਂ ਤਗੜਾ ਬੰਦਾ ਵੀ ਕਰ ਸਕਦਾ।
ਕਰ ਸਕਦਾ।
ਇਹ ਬੱਕਰੀ ਇਹ ਜਿਹਾ ਸਿਸਟਮ ਹੈ। ਹੁਣ ਬੱਕਰੀਆਂ ਦੇ ਨਾਲ ਹੋਰ ਇੱਕ ਦੇਸੀ ਮੁਰਗੀਆਂ ਦਾ ਇਹ ਚਲਾ ਸਕਦਾ, ਜਿਹੜੇ ਬੰਦੇ ਕੋਲ ਜਮਾਂ ਹੀ ਗੁੰਜਾਇਸ਼ ਦੋ ਤਿੰਨ ਹਜ਼ਾਰ ਰੁਪਈਆ ਹੈਗਾ, ਉਹ ਉਹਨਾਂ ਤੋਂ ਸਟਾਰਟ ਕਰ ਸਕਦਾ।
ਹੂੰ ਹੂੰ
ਉਹ ਉਹ ਚੋਂ ਵੇਚ ਕੇ ਕੋਈ ਪੱਠ ਲੈ ਲੇ, ਇੱਕ ਪੱਠ ਤੋਂ ਵੀ ਕੰਮ ਸ਼ੁਰੂ ਹੋ ਸਕਦਾ।
ਹੋ ਸਕਦਾ।
ਇੱਕ ਬੱਕਰੀ ਬਈ ਤਿੰਨ ਸਾਲ ਕੰਮ ਕਰ ਲਓ, ਤੁਹਾਡੇ ਦਸ ਪੰਦਰਾਂ ਨਗ ਬਣ ਜਾਣਗੇ ਇੱਕ ਬੱਕਰੀ ਤੋਂ।
ਅਸੀਂ ਪੱਚੀ ਸੌ ਦਾ ਬੱਕਰਾ ਲਿਆ ਸੀਗਾ ਆਪਣੇ ਰਿਸ਼ਤੇਦਾਰਾਂ ਤੋਂ, ਦੇਸੀ ਸੀਗਾ, ਤੇ ਉਹ ਦੋ ਤਿੰਨ ਮਹੀਨੇ ਸੇਵਾ ਕੀਤੀ, ਮੁੜ ਕੇ ਤੂੜੀ ਵਾਲਿਆਂ ਨੂੰ ਵੇਚਤੇ ਪਚਵੰਜਾ ਸੌ ਦਾ।
ਹੂੰ। ਠੀਕ ਆ।
ਉਦੋਂ ਆਪਾਂ ਵੀ ਗੱਲਾਂ ਕਰਦੇ ਹੁੰਦੇ ਸਾਰੇ ਹਨਾ, ਸੋਚਦੇ ਹੁੰਦੇ ਸੀ ਯਾਰ ਬੱਕਰਾ ਲੱਗੇ ਚਿੱਟੀ ਅੱਖ ਤੋਂ ਚੱਲਿਆ ਚੱਲਿਆ ਸੀ ਵੀ ਬਹੁਤ ਵੱਡੀ ਗੱਲ ਹੁੰਦੀ ਸੀ ਉਦੋਂ ਬੱਕਰਾ ਲੈਣਾ।
ਹਾਂ, ਬਹੁਤ ਵੱਡੀ ਚਿੱਟੀ ਅੱਖ ਦਾ ਤਾਂ ਪੂਰਾ ਹੀ ਸੀਗਾ।
ਤੇ ਹੁਣ ਵੇਖ ਲਓ ਸਾਰੇ ਤਿੰਨ ਤਿੰਨ ਬੱਕਰੇ ਖੜੇ ਆ।
ਸਹੀ ਗੱਲ ਆ।
ਹਾਂ,
ਦਿੱਤਾ ਤਾਂ ਬੱਕਰੀਆਂ ਨੇ ਬਹੁਤ ਕੁਛ ਆ ਜੇ ਸੋਚੀਏ ਤਾਂ।
ਬਹੁਤ ਬਹੁਤ ਦਿੱਤਾ ਬਈ, ਬਹੁਤ ਜ਼ਿਆਦਾ।
ਬਾਕੀ ਬਈ ਬੱਕਰੀਆਂ ਨੇ ਨਾਮ ਬਹੁਤ ਵੱਡਾ ਦਿੱਤਾ ਹੈ, ਠੀਕ ਹੈ।
ਹੂੰ ਹੂੰ
ਮੈਂ ਜਿੱਥੇ ਵੀ ਕੋਈ ਡਿਊਟੀ ਜਾਵਾਂ, ਜਿੱਥੇ ਵੀ ਕੋਈ ਕੰਮ ਜਾਵਾਂ, ਮੂਹਰੇ ਆਪਾਂ ਨੂੰ ਪਿਆਰ ਕਰਨ ਵਾਲੇ ਮਿਲ ਜਾਂਦੇ ਆ।
ਮਿਲ ਜਾਂਦੇ।
ਹੁਣ ਮੋਦੀ ਆਇਆ ਸੀ, ਹੁਸ਼ਿਆਰਪੁਰ ਡਿਊਟੀ ਲੱਗ ਗਈ ਸੀ ਆਦਮਪੁਰ ਹਵਾਈ ਅੱਡਾ ਜਿੱਥੇ, ਠੀਕ ਹੈ, ਉੱਥੇ ਆਪਾਂ ਤੋਂ ਬੰਦਾ ਟ੍ਰੇਨਿੰਗ ਲੈ ਕੇ ਗਿਆ ਸੀ ਬਾਈ, ਠੀਕ ਹੈ, ਇਟਲੀ ਲਾ ਕੇ ਆਈ ਦਸ ਸਾਲ ਉਹ।
ਹੂੰ ਹੂੰ
ਤੇ ਉਹ ਬੰਦੇ ਨੂੰ ਜਦੋਂ ਮੈਂ ਫੋਨ ਕਰਿਆ, ਮੈਂ ਕਿਹਾ ਹੁਸ਼ਿਆਰਪੁਰ, ਮੈਨੂੰ ਨਹੀਂ ਪਤਾ ਹੁਸ਼ਿਆਰਪੁਰ ਦਾ ਉਹ, ਮੈਨੂੰ ਆਏਂ ਸੀਗਾ ਬਈ ਇੱਧਰਲੀ ਸਾਈਡ ਦਾ ਹੈਗਾ ਇਹ, ਠੀਕ ਹੈ।
ਅੱਛਾ
ਜਦੋਂ ਮੈਂ ਬਾਈ ਨੂੰ ਫੋਨ ਕਰਿਆ, ਬਾਈ ਕਹਿੰਦਾ ਤੂੰ ਤਾਂ ਮੇਰੇ ਪਿੰਡ ਦੇ ਕੋਲ ਹੀ ਖੜਾ।
ਅੱਛਾ।
ਬਾਈ ਲੈ ਕੇ ਵੀ ਗਿਆ, ਨਹਾ ਧੋ ਕੇ ਰਾਤ ਰਹੇ, ਖਾਧਾ ਰੋਟੀ ਪਾਣੀ ਸਾਰਾ ਬਾਈ ਨੇ। ਮੁੜ ਕੇ ਦੂਜੇ ਦਿਨ ਡਿਊਟੀ ਤੇ ਲੱਸੀ ਵੀ ਫੜਾਈ, ਤੇ ਦੂਜੇ ਇੰਨੇ ਪੁਲਿਸ ਵਾਲੇ ਉਹਨਾਂ ਨੇ ਕਿਸੇ ਨੇ ਪਾਣੀ ਵੀ ਨਹੀਂ ਪੁੱਛਿਆ ਬਾਈ।
ਹੂੰ ਹੂੰ
ਆਹ ਜਿਹੜਾ ਮੇਰੇ ਨਾਲ ਮੁੰਡਾ ਹੀ ਕਹਿੰਦਾ ਯਾਰ ਕੀ ਰਿਸ਼ਤੇਦਾਰੀ ਹੈ ਤੇਰੀ? ਮੈਂ ਰਿਸ਼ਤੇਦਾਰੀ ਕੀ ਹੋਣੀ ਆ, ਮੈਂ ਕਿਹਾ ਮੈਥੋਂ ਟ੍ਰੇਨਿੰਗ ਲੈ ਕੇ ਆਇਆ ਬਾਈ। ਪਰ ਆਪਾਂ ਜਦੋਂ ਟ੍ਰੇਨਿੰਗ ਤੇ ਆਏ ਸੀ, ਆਪਾਂ ਵੀ ਇੱਥੇ ਕੋਈ ਗਿਣਿਆ ਮਿਣਿਆ ਨਹੀਂ ਸੀ।
ਹੂੰ
ਸਾਰਾ ਦਿਨ ਰੋਟੀ ਪਾਣੀ ਆਪਦੇ ਹੱਥੀਂ ਨਾਲ ਚਾਹ ਪਾਣੀ ਬਣਾਈ ਗਏ, ਕੁਛ ਮਰਜ਼ੀ ਖਾਈ ਪੀ ਗਏ, ਆਪਾਂ ਬਾਂਹ ਨਹੀਂ ਫੜੀ ਵੀ ਯਾਰ ਤੁਸੀਂ ਫੀਸ ਦਿੱਤੀ ਹੈ, ਤੁਹਾਨੂੰ ਇੱਕ ਵਾਰੀ ਰੋਟੀ ਖਵਾਉਣੀ ਸੀ, ਦੋ ਵਾਰੀ ਖਵਾਉਣੀ ਸੀ।
ਹੂੰ ਹੂੰ
ਸਾਰਾ ਆਪਾਂ ਮਾਣ ਇੱਜ਼ਤ ਕੀਤਾ ਬੰਦਿਆਂ ਦਾ, ਰਹੇ ਇੱਕ ਦਿਨ ਵੱਧ ਰਹੇ, ਆਪਾਂ ਉਦਣ ਵੀ ਘਰੋਂ ਰੋਟੀਆਂ ਲਿਆ ਕੇ ਵਧੀਆ ਸੇਵਾ ਕੀਤੀ।
ਹੂੰ
ਇਹ ਇੱਕ ਹੱਥ ਦੇ ਲਓ ਇੱਕ ਹੱਥ ਹਨਾ ਉਹ ਹੁੰਦਾ।
ਹੂੰ
ਤੇ ਪਰ ਇਹਦਾ ਮਤਲਬ ਇਹ ਹੈ ਯਾਰ, ਇਹ ਇਕੱਲਾ ਪੈਸਾ ਨਹੀਂ, ਇਹ ਬਹੁਤ ਕੁਛ ਦਿੰਦੀਆਂ, ਠੀਕ ਹੈ।
ਹੂੰ
ਕੋਈ ਆਪਾਂ ਨੂੰ ਹੁਣ ਰਿਸ਼ਤੇਦਾਰੀ ਕੋਈ ਸਾਕ ਪੁੱਛਣਾ ਵੀ ਯਾਰ ਮੁੰਡੇ ਕੁੜੀ ਦਾ ਪੁੱਛਣਾ, ਤਾਂ ਆਪਾਂ ਆਪਦੇ ਬੰਦੇ ਹਰੇਕ ਥਾਂ ਹੈਗੇ ਬੱਕਰੀਆਂ ਵਾਲੇ, ਭਾਈਚਾਰਾ ਬਣ ਜਾਂਦਾ।
ਹਾਂ, ਭਾਈਚਾਰਾ ਬਣ ਜਾਂਦਾ ਉਵੇਂ, ਜਿਹੜਾ ਕੰਮ ਕਰਦੇ ਆ ਆਪਾਂ ਉਵੇਂ ਦੇ ਲਿੰਕ ਬਣ ਜਾਂਦੇ ਹਨਾ।
ਹਾਂ, ਬਾਕੀ ਹਾਂ ਇਹ ਪਾਵਰ ਬਣ ਜਾਂਦੀ ਹੈ ਬਈ। ਹੁਣ ਉਦਣ ਮੇਰੇ ਜਿੱਥੇ ਡਿਊਟੀ ਸੀ ਸੰਗਰੂਰ ਆ, ਉਹ ਸੋਨੂੰ ਪਸੌੜ ਵਾਲੇ ਦੇ ਪਿੰਡ ਦੇ ਨਾਲ ਦੇ ਸੀ।
ਹੂੰ
ਉੱਥੇ ਕੀ ਹੋਇਆ, ਜਦੋਂ ਸੁਬਾਹ ਹੋਈ, ਉੱਥੇ ਨਾ ਕੋਈ ਚਾਹ ਵਾਲੀ ਰੇਹੜੀ, ਨਾ ਕੁਛ, ਨਾ ਕੋਈ ਨਾਲ ਢਾਬਾ ਹੱਤਾ ਉੱਥੇ, ਠੀਕ ਹੈ।
ਹੂੰ ਹੂੰ
ਮੈਂ ਉਹਨੂੰ ਸੋਨੂੰ ਨੂੰ ਮਾਰਿਆ ਫੋਨ, ਉਹਨੇ ਬੱਕਰੀਆਂ ਦਾ ਦੁੱਧ ਚੋਇਆ, ਉਹਨੇ ਡੋਲੂ ਤਗੜਾ ਭਰ ਕੇ, ਮੈਂ ਤਾਂ ਪੀਣੀ ਸੀ, ਜਿਹੜੇ ਨਾਲ ਦਸ ਪੰਦਰਾਂ ਜਿਹੜੇ ਰਾਤ ਦੀ ਡਿਊਟੀ ਅੱਖਾਂ ਮੀਚੀ ਜਾਂਦੇ ਸੀਗੇ, ਸਾਰਿਆਂ ਨੂੰ ਚਾਹ ਪਿਆਈ।
ਹੂੰ
ਬੰਦੇ ਕਹਿੰਦੇ ਚਾਹ ਕਾਹਦੀ ਬਣੀ ਆ, ਸਲਾਹ ਪੂਰਾ ਇਹ ਇਹ ਚੀਜ਼ ਹੋ ਜਾਂਦੀ ਆ।
ਚੱਲੀਏ।
ਠੀਕ ਹੈ ਬਾਈ।
ਚਲੋ ਬਾਈ, ਧੰਨਵਾਦ ਸਾਰਿਆਂ ਦਾ। ਮਹਿਫਲ ਅੱਜ ਪੂਰੀ ਜੁੜੀ ਸੀ, ਇੱਧਰ ਵੀ ਬੰਦੇ ਆਪਣੇ ਨਾਲ ਬਹੁਤ ਜੁੜੇ ਸੀ।
ਧੰਨਵਾਦ ਜੀ। ਹੁਣ ਅਸੀਂ ਰੋਟੀਆਂ ਖਾਵਾਂਗੇ ਅੰਦਰ
ਤੇ
ਬਾਕੀ ਟ੍ਰੇਨਿੰਗ ਦਾ ਦੱਸ ਦੇ ਬਾਈ ਨੂੰ ਜੇ ਕੋਈ
ਜਾ ਕੇ।
ਹਾਂ, ਟ੍ਰੇਨਿੰਗ ਦੱਸ ਦੇ ਬਾਈ ਕਿੰਨੀ ਤਰੀਕ ਦੀ ਆ?
ਟ੍ਰੇਨਿੰਗ ਬਾਈ ਹੈਗੀ ਹੈ ਉਨੱਤੀ ਤੇ ਤੀਹ ਜੂਨ ਦੀ, ਦੋ ਦਿਨਾਂ ਦੀ ਟ੍ਰੇਨਿੰਗ ਹੋਊਗੀ। ਰੋਟੀ ਪਾਣੀ ਰਹਿਣ ਦਾ ਪ੍ਰਬੰਧ ਹੋਊਗਾ, ਤੀਹ ਸੀਟਾਂ ਹੁੰਦੀਆਂ, ਪੰਤਾਲੀ ਸੌ ਰੁਪਈਆ ਫੀਸ ਹੈ, ਪੰਜ ਸੌ ਤੇ ਆਧਾਰ ਕਾਰਡ ਪਹਿਲਾਂ ਭੇਜਣਾ,
ਠੀਕ ਹੈ।
ਠੰਡੀ ਹਵਾ ਦਾ ਪ੍ਰਬੰਧ ਪੂਰਾ ਹੋਊਗਾ।
ਠੀਕ ਹੈ।
ਹੂੰ।
ਹਾਂ, ਤੇ ਪੂਰੀ ਵਧੀਆ ਜਿਹੜੇ ਨੇ ਕੰਮ ਸਿੱਖ ਕੇ ਕਰਨਾ, ਕੱਲੀ ਕੱਲੀ ਚੀਜ਼, ਘਾਟਾ ਨਹੀਂ ਖਾਂਦਾ ਬੰਦਾ।
ਠੀਕ ਹੈ ਜੀ।
ਪਹਿਲਾਂ ਸਾਰਾ ਕੁਝ ਦੱਸਾਂਗੇ ਬਈ ਆਪਾਂ, ਤੇ ਫੋਨ ਕਰ ਲਓ ਜੀ ਆਪਾਂ ਨੂੰ।
ਠੀਕ ਹੈ। ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ ਜਿਹੜੇ ਤੁਸੀਂ ਅੱਜ ਜੁੜੇ ਹਨਾ, ਸਾਡੇ ਨਾਲ ਲਾਈਵ ਦੇ ਵਿੱਚ ਸ਼ਾਮਲ ਹੋਏ।
ਆ ਚੱਕ ਲਈਏ ਨਾ।
ਕੋਸ਼ਿਸ਼ ਕਰਿਆ ਕਰਾਂਗੇ ਵੀ ਚਲੋ ਐਂ ਮਿਲ ਕੇ ਗੱਲਾਂ ਬਾਤਾਂ ਕਰਕੇ ਤੁਹਾਡੇ ਨਾਲ ਤਜਰਬੇ ਸਾਂਝੇ ਕਰੀਏ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਾਰਮ ਦੀਆਂ ਵੀਡੀਓ ਰਾਜਵੀਰ ਦੇ ਦੀਆਂ ਆਪਣੇ ਚੈਨਲ ਤੇ ਬਹੁਤ ਆਈਆਂ ਬਾਈ। ਕੱਲ੍ਹ ਨੂੰ ਵੀ ਇੱਕ ਵੀਡੀਓ ਆ ਰਹੀ ਹੈ ਬੱਕਰੇ ਦੀ, ਸਪੈਸ਼ਲ ਵੀਡੀਓ ਸ਼ੂਟ ਕੀਤੀ ਆ, ਉਹ ਵੀ ਜ਼ਰੂਰ ਦੇਖਿਓ। ਤੇ ਆਪਣੇ ਚੈਨਲ ਤੇ ਤੁਸੀਂ ਜਿਹੜਾ ਬੱਕਰੀਆਂ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ, ਤੇ ਵੀਡੀਓ ਦੇਖਿਆ ਕਰੋ ਜ਼ਰੂਰ ਸਾਰੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਆਪਾਂ ਜਿਹੜੀਆਂ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਵਾਂਗੇ। ਸਾਰਿਆਂ ਦਾ ਧੰਨਵਾਦ, ਜ਼ਰੂਰ ਕਮੈਂਟ ਕਰੋ, ਸ਼ੇਅਰ ਕਰੋ ਤੇ ਇਸੇ ਤਰ੍ਹਾਂ ਜੁੜੇ ਰਹੋ। ਧੰਨਵਾਦ ਬਾਈ। ਹਾਂਜੀ, ਲਵ ਲਵ ਜੀ, ਲਵ you to ਜੀ। ਠੀਕ ਹੈ ਬਾਈ, ਗਿਫਟ ਮਿਲ ਗਿਆ ਬਾਈ ਨੂੰ, ਗੁਰਜੀਤ ਨੂੰ ਕੱਦੂ।
ਆਰਗੈਨਿਕ ਕੱਦੂ ਆ ਇਹ।
ਹੂੰ।
ਇਹ ਆਏ ਬਾਈ ਫਾਇਦਾ ਹੁੰਦਾ ਬੱਕਰੀਆਂ ਵਾਲਿਆਂ ਦਾ।
ਸਹੀ ਗੱਲ ਆ।
ਹੂੰ।
ਇਹ ਬਾਈ ਤੋਂ ਤੋੜ ਲਿਆਉਂਦੇ ਹੁੰਦੇ ਸੀਗੇ ਅਸੀਂ, ਠੀਕ ਹੈ।
ਹੂੰ।
ਤੇ ਸਬਜ਼ੀ ਹੁਣ ਥੋੜੀ ਗਰਮੀ ਕਰਕੇ ਨਾ ਹੋਈ ਨਹੀਂ ਆ ਲੱਸੀ ਲੁੱਸੀ ਜੀ, ਬਾਹਲਾ ਰੇਹ ਵੀ ਨਹੀਂ ਪਈ ਥੱਲੇ, ਆਹ ਮੀਂਗਣਾ ਮੂੰਗਣਾ।
ਹੂੰ।
ਤੇ ਹੁਣ ਲਾਉਣੇ ਆ ਟਿੰਡੋ ਟੁੰਡੋ ਲੱਗ ਜੂਗੀ ਹੁਣ, ਤੇ ਕਰਦੇ ਆ ਸਬਜ਼ੀ ਆਪਾਂ ਹੁਣ, ਸਬਜ਼ੀ ਤੇ ਹੀ ਆ ਬਸ।
ਹੂੰ। ਠੀਕ ਹੈ ਜੀ। ਪਾਕਿਸਤਾਨ ਤੋਂ ਬਹੁਤ ਦੇਖਦੇ ਆ ਵੀ ਆਪਣੇ ਚੈਨਲ।
ਸਲਾਮ ਵਾਲੇਕੁਮ ਬਾਈ।
ਹੂੰ। ਠੀਕ ਹੈ ਜੀ, ਆਵਾਂਗੇ ਜੇ ਬਣਿਆ ਸਬੱਬ ਦਾ, ਬੱਕਰੇ ਦੇਖਣੇ ਆ ਬਹੁਤ ਤਗੜੇ ਤਗੜੇ।
ਆਵਾਂਗੇ ਬਾਈ ਚੜ੍ਹਦੇ ਪੰਜਾਬ ਚ ਅਸੀਂ ਲਹਿੰਦੇ ਚ।
ਚਲੋ ਬਾਈ ਠੀਕ ਆ, ਧੰਨਵਾਦ ਸਾਰਿਆਂ ਦਾ। ਫੇਰ ਹੋਵਾਂਗੇ ਲਾਈਵ ਕਿਸੇ ਦਿਨ।
ਚੰਗਾ ਬਿੱਲੇ ਓਏ।
ਜਿਉਂਦੇ ਵਸਦੇ ਰਹੋ।
ਤਾਰ ਤੇ ਚੂਚੇ ਹੋਣੇ।